ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਜੀ ਹਾਂ, ਨਿਗਰ ਨਗਰ ਨਿਗਮ ਚੋਣਾਂ ਦਾ ਜੇ ਧੁਰਾ ਕਿਹਾ ਜਾਵੇ, ਲ- ਉਹਦੀ ਰਾਜਨੀਤੀ ਦਾ ਧੁਰਾ ਕਿਹਾ ਜਾਵੇ ਤਾਂ ਲੁਧਿਆਣਾ ਸ਼ਹਿਰ ਨੂੰ ਮੰਨਿਆ ਜਾਂਦਾ। ਔਰ ਲੁਧਿਆਣੇ ਸ਼ਹਿਰ ਦੇ ਵਿੱਚ ਸਭ ਤੋਂ ਜਿਹੜਾ ਮੇਨ ਜਿਹੜਾ ਹਲਕਾ ਕਿਹਾ ਜਾਂਦਾ ਹੈ, ਉਹ ਹਲਕੇ ਵੈਸਟ ਨੂੰ ਗਿਣਿਆ ਜਾਂਦਾ ਹੈ। ਜਿੰਨਾ ਇਹ ਪੌਸ਼ ਹੈ, ਓਨਾ ਹੀ ਇਹਦਾ ਏਰੀਆ ਵੀ ਵੱਡਾ ਹੈ। ਸੋ ਇਸ ਏਰੀਏ ਦੇ ਵੱਖ-ਵੱਖ ਜਿਹੜੇ ਕੈਂਡੀਡੇਟ ਹੈ, ਉਹਨਾਂ ਨੇ ਕਮਾਨ ਕੱਸ ਲਈ ਹੈ ਕਿ ਭਾਈ ਕਿੱਦਾਂ ਚੁਣਾਵ ਲੜਨਾ ਹੈ, ਕੀ ਸਟ੍ਰੈਟਜੀ ਹੈ। ਸੋ ਅਸੀਂ ਪਹੁੰਚੇ ਹਾਂ ਹਲਕਾ ਵੈਸਟ ਦੇ ਜਿਹੜੇ ਮੁਖੀ ਹੈਗੇ ਆ ਭਾਰਤ ਭੂਸ਼ਣ ਆਸ਼ੂ, ਉਹਨਾਂ ਦੀ ਪਤਨੀ ਅ, ਸ਼੍ਰੀਮਤੀ ਮਮਤਾ ਆਸ਼ੂ ਕੋਲ। ਇਹਨਾਂ ਕੋਲ ਡਬਲ ਜ਼ਿੰਮੇਵਾਰੀ ਹੈ, ਜਿੱਥੇ ਆਪਣਾ ਇਲੈਕਸ਼ਨ ਲੜਨਾ ਹੈ, ਉੱਥੇ ਹੀ ਅ, ਜਿਹੜੇ ਮੰਤਰੀ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਹੈ, ਉਹਨਾਂ ਦੀ ਕਮੀ ਨੂੰ ਨਾ ਖਲਦੇ ਹੋਏ ਟੀਮ ਨੂੰ ਕਿੱਦਾਂ ਮੋਟੀਵੇਟ ਕਰਨਾ। ਸੋ ਬਹੁਤ ਸਾਰੇ ਸਵਾਲਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਨਮਸਕਾਰ
ਨਮਸਤੇ ਜੀ।
ਮੈਮ। ਡਬਲ ਜ਼ਿੰਮੇਵਾਰੀ ਹੈ, ਇੱਕ ਤਾਂ ਪਹਿਲਾਂ ਵਿਪਕਸ਼ ਅ, ਸੱਤਾਧਾਰੀ ਸਰਕਾਰ ਨੇ ਇਲੈਕਸ਼ਨ ਇੰਨੇ ਸ਼ਾਰਟ ਨੋਟਿਸ ਤੇ ਦਿੱਤੇ ਹੈ, ਇਹਨੂੰ ਪਹਿਲਾਂ ਕਿਸ ਨਜ਼ਰੀਏ ਨਾਲ ਦੇਖਦੇ?
ਦੇਖੋ, ਇੱਕ ਤਾਂ ਅ, ਪੂਰਾ ਕਲੀਅਰ ਸੀਗਾ ਕਿ ਇਲੈਕਸ਼ਨਸ ਹੋਣੇ ਹੀ ਆ।
ਜੀ।
ਦੋ ਆਲਮੋਸਟ ਪੌਣੇ ਦੋ ਸਾਲ ਲੇਟ ਸੀਗੇ ਤੇ ਹਾਈ ਕੋਰਟਸ ਦੇ ਆਰਡਰ ਦੇ ਇਹਨਾਂ ਨੂੰ ਕਰਵਾਉਣੇ ਹੀ ਪੈਣੇ ਸੀ।
ਜੀ। ਜੀ।
ਇਹ ਆਲਰੇਡੀ ਐਫੀਡੇਵਿਟ ਦੇ ਚੁੱਕੇ ਸੀ ਕਿ ਅਸੀਂ ਇਕੱਤੀ ਦਸੰਬਰ ਤੋਂ ਪਹਿਲਾਂ ਕਰਾਵਾਂਗੇ।
ਜੀ।
ਸੋ ਇਹ ਐਕਸਪੈਕਟਡ ਹੀ ਸੀਗਾ ਵੀ ਕਦੀ ਵੀ ਟਾਈਮ ਇਲੈਕਸ਼ਨ ਆ ਸਕਦੇ ਹੈਗੇ ਆ।
ਮੈਮ, ਤੁਸੀਂ ਕਾਉਂਸਲਰ ਵੀ ਹੋ ਅ, ਔਰ ਅ, ਸਾਬਕਾ ਮੰਤਰੀ ਦੇ ਵਾਈਫ ਵੀ ਹੈਗੇ ਹੋ, ਸੋ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਨਜ਼ਦੀਕੀਓਂ ਦੇਖਿਆ। ਇੱਕ ਕਿਹਾ ਜਾਂਦਾ ਕਿ ਕੋਡ ਆਫ ਕੰਡਕਟ ਲੱਗਦਾ ਹੈ, ਉਹ ਇੱਕ ਟਾਈਮ ਪੀਰੀਅਡ ਹੁੰਦਾ ਕਿ ਇੰਨਾ ਟਾਈਮ ਦੇਣਾ ਚਾਹੀਦਾ ਹੈ, ਪਰ ਉਹ ਟਾਈਮ ਨਹੀਂ ਮਿਲਿਆ, ਜਿਹਦੇ ਕਰਕੇ ਬਹੁਤ ਸਾਰਾ ਲੋਕਾਂ ਨੂੰ, ਜਿਹੜੇ ਕੈਂਡੀਡੇਟ ਹੈ, ਉਹਨਾਂ 'ਚ ਅਸ਼ਾਂਤੀ ਦਾ ਮਾਹੌਲ ਹੈ। ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ?
ਦੇਖੋ ਭਈਆ, ਇਹ ਇਹ ਤੁਸੀਂ ਜਿਹੜਾ ਕਿਹਾ ਕੋਡ ਲੱਗਦਾ ਔਰ ਇੱਕ ਟਾਈਮ ਪੀਰੀਅਡ ਦੇਣਾ ਚਾਹੁੰਦਾ, ਉਹ ਇੱਕ ਨਾ ਇੱਕ ਪ੍ਰੋਸੈਸ ਹੁੰਦਾ ਆ।
ਜੀ।
ਕੋਡ ਕੱਲ ਤੋਂ ਲੱਗ ਗਿਆ ਅੱਠ ਤਰੀਕ ਤੋਂ, ਤੇ ਜਿਹੜਾ ਲੋਕੀ ਟਾਈਮ ਮੰਗ ਰਿਹਾ ਨਾ, ਉਹ ਇਹ ਟਾਈਮ ਹੁੰਦਾ ਤੁਹਾਡੀ ਵੋਟਰ ਲਿਸਟਾਂ ਬਣਨੀਆਂ, ਨਵੀਂ ਵੋਟ ਬਣਨੀ, ਵੋਟਰ ਲਿਸਟਾਂ ਦੀ ਸੁਧਾਈ ਹੋਣੀ, ਫਿਰ ਨਵੀਆਂ ਪਬਲਿਸ਼ ਹੋਣੀਆਂ।
ਬਿਲਕੁਲ। ਜੀ।
ਉਹ ਜੇ ਤੁਸੀਂ ਦੇਖੋਗੇ ਤੇ ਪਿਛਲੀ ਤੇਈ ਚੌਵੀ ਨਵੰਬਰ ਨੂੰ ਵੋਟਾਂ ਨਵੀਆਂ ਬਣੀਆਂ ਔਰ ਉਸ ਤੋਂ ਬਾਅਦ ਫਿਰ ਉਹਨਾਂ ਦੀ ਸੁਧਾਈ ਚੱਲ ਰਹੀ ਹੈ। ਹੁਣ ਸੱਤ ਤਰੀਕ ਨੂੰ ਕੱਲ ਫਾਈਨਲ ਵੋਟਾਂ ਉਹਨਾਂ ਨੇ ਪਬਲਿਸ਼ ਕਰ ਦਿੱਤੀਆਂ ਹੈਗੀਆਂ, ਜਿਹੜੀਆਂ ਅਪਲੋਡ ਵੀ ਹੋਈਆਂ ਹੋਣੀਆਂ। ਸੋ ਜਿਹੜਾ ਉਹ ਟਾਈਮ ਮੰਗ ਰਿਹਾ ਨਾ ਵੀ ਵਿਦਇਨ ਇੰਨਾ ਹੁੰਦਾ, ਉਹ ਪਹਿਲਾਂ ਹੀ ਤੇਈ ਤਰੀਕ ਤੋਂ ਸ਼ੁਰੂ ਹੋਇਆ ਹੋਇਆ ਹੈਗਾ ਆ। ਸੋ
ਤੇ ਗੱਲਬਾਤ ਕਰੀਏ, ਇਸ ਵਾਰੀ ਤੁਹਾਡਾ ਵਾਰਡ ਕਿਹੜਾ ਹੈਗਾ, ਤੁਸੀਂ ਕਿਹੜੇ ਵਾਰਡ ਤੋਂ ਇਲੈਕਸ਼ਨ ਲੜ ਰਹੇ ਹੋ?
ਆ, ਮੇਰਾ ਜਿਹੜਾ ਪੁਰਾਣਾ ਵਾਰਡ ਸੀ ਸੜਸਠ, ਉਹ ਤਾਂ ਸਾਰਾ ਉਹਨਾਂ ਨੇ ਤੋੜਤਾ ਹੈਗਾ ਆ ਔਰ ਮਤਲਬ ਕਿ ਤੋੜ ਨਹੀਂ ਦਿੱਤਾ, ਐਸਸੀ ਵੀ ਰਿਜ਼ਰਵ ਕਰਤਾ ਔਰ ਤਿੰਨ ਹਿੱਸਿਆਂ ਚ ਵੰਡਤਾ।
ਜੀ। ਜੀ।
ਸੋ ਹੁਣ ਮੇਰਾ ਨਵਾਂ ਵਾਰਡ ਹੈਗਾ ਸਰਗੋਧਾ ਕਲੋਨੀ, ਸ਼ਕਤੀ ਨਗਰ, ਨਿਊ ਲਾਜਪਤ ਨਗਰ ਔਰ ਗੁਰਦੇਵ ਨਗਰ।
ਜੀ। ਤੇ ਇਹ ਵਾਰਡ ਨੰਬਰ ਕਿਹੜਾ ਹੋਏਗਾ?
ਵਾਰਡ ਨੰਬਰ ਸੱਠ।
ਵਾਰਡ ਨੰਬਰ ਸੱਠ।
ਯੈਸ।
ਸੋ ਜਿਹੜਾ ਤੁਸੀਂ ਹੁਣੇ ਅਲਫਾਜ਼ ਇਸਤੇਮਾਲ ਕੀਤੇ ਕਿ ਸੱਠ ਅ, ਸਤਾਹਠ ਨੰਬਰ ਵਾਰਡ ਸੀਗਾ ਜਿਹੜਾ ਉਹਨੂੰ ਤੋੜ ਦਿੱਤਾ ਹੈਗਾ, ਮਤਲਬ ਇਹ ਕਿਉਂ ਤੁਸੀਂ ਅ, ਕਿਉਂ ਕਿਉਂ ਤੋੜ ਦਿੱਤਾ?
Yes.
ਇੰਨਾ ਖੌਫ ਮਮਤਾ ਆਸ਼ੂ ਦਾ?
ਇਹ ਤਾਂ ਮਤਲਬ ਕਿ ਉਹ ਬੈਟਰ ਦੱਸ ਸਕਦੇ ਆ। ਇੱਕ ਇੱਕ ਵਾਰਡ ਜਿਹ 'ਚੋਂ ਮੈਂ ਹੁਣ ਨਵੇਂ ਵਾਰਡ 'ਚੋਂ ਲੜ ਰਹੀ ਹਾਂ, ਤੁਸੀਂ ਇਹ ਸੋਚੋ ਕਿ ਉਹਦੀ ਵੋਟ ਹੈਗੀ ਆ ਬਾਵੰਜਾ ਸੌ, ਤੇ ਮੇਰਾ ਜਿਹੜਾ ਬਾਕੀ ਵਾਰਡ ਤੋੜ ਤੋੜ ਕੇ ਬਾਕੀ ਵਾਰਡਸ ਨਾਲ ਲਾਇਆ, ਉਹ ਤੇਰਾਂ ਤੇਰਾਂ ਚੌਦਾਂ ਚੌਦਾਂ ਹਜ਼ਾਰ ਵੋਟਸ ਹੈਗੀਆਂ।
ਜੀ ਜੀ ਜੀ
ਡਿਫਰੈਂਸ ਦੇਖੋ, ਆਲਮੋਸਟ ਤਿਗਣਾ।
ਜੀ
ਜੇ ਜਿਹੜੇ ਲੋਕੀ ਰੌਲਾ ਪਾ ਰਹੇ ਸੀ ਨਾ ਵਾਰਡਬੰਦੀ ਗਲਤ ਹੋਈ ਹੈ, ਉਹ ਇਹ ਸੀਗੀ ਵੀ ਮੈਂ ਬਵੰਜਾ ਸੌ ਤੇ ਲੜ ਰਹੀ ਹਾਂ, ਮੇਰੇ ਨਾਲ ਜਿਹੜਾ ਬਹੱਤਰ ਜਿਹੜਾ ਮੇਰਾ ਘਰ ਵਾਲਾ ਵਾਰਡ ਹੈ, ਉਹ ਚੌਦਾਂ ਹਜ਼ਾਰ ਵੋਟ ਦਾ ਆ।
ਹਾਂ ਸੋ ਮਤਲਬ ਉਹ ਇਹ ਇਹਨੂੰ ਕੀ ਕਿਸ ਨਜ਼ਰੀਏ ਨਾਲ ਦੇਖਦੇ ਹੋ, ਕੀ ਕਹੋਗੇ?
ਇਹ ਇਹ ਬੈਟਰ ਜਿਨ੍ਹਾਂ ਨੇ ਵਾਰਡਬੰਦੀ ਕੀਤੀ ਆ ਉਹ ਦੱਸ ਸਕਦੇ ਆ। ਮੇਰੇ ਲਈ ਤਾਂ ਠੀਕ ਹੈ, ਮੈਂ ਅੱਗੇ ਦਸ ਹਜ਼ਾਰ ਵੋਟ ਤੇ ਲੜਦੀ ਸੀ, ਹੁਣ ਮੈਂ ਪੰਜਾਹ ਪਰਸੈਂਟ ਤੇ ਲੜਨਾ ਹੈਗਾ ਆ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ
ਪਰ ਜੇ ਆਪਾਂ ਔਨ the whole ਦੇਖੀਏ ਜਾਂ ਜੇ ਆਪਾਂ ਗਾਈਡਲਾਈਨਸ ਦੇਖੀਏ ਤਾਂ ਫਿਰ ਨਹੀਂ ਹੈਗਾ ਇਹ।
ਜੀ। ਮੈਮ, ਚਲੋ ਇਹ ਤਾਂ ਹੋ ਗਿਆ ਸੱਠ ਨੰਬਰ ਵਾਰਡ ਦੇ। ਉਹਨਾਂ ਨੇ ਜੇ ਆਪਾਂ ਇਹ ਦੇਖੀਏ ਕਿ ਥੋੜੀ ਜਿਹੀ ਮੁਸ਼ਕਲਾਂ ਆਸਾਨ ਵੀ ਕੀਤੀਆਂ ਕਿਉਂਕਿ ਤੁਹਾਡੇ ਤੇ ਜ਼ਿੰਮੇਵਾਰੀ ਡਬਲ ਹੈ। ਹੁਣ ਭਾਰਤ ਭੂਸ਼ਣ ਆਸ਼ੂ ਜੀ ਇਸ ਟਾਈਮ ਉਹ ਮੈਦਾਨ 'ਚ ਨਹੀਂ ਹੋਣਗੇ, ਟੀਮ ਨੂੰ ਮੋਟੀਵੇਸ਼ਨ ਦੀ ਲੋੜ ਹੋਏਗੀ, ਇਸ ਕਮੀ ਨੂੰ ਕਿੱਦਾਂ ਪੂਰਾ ਕਰੋਗੇ ਕਿ ਸਾਰੀ ਉਮੀਦਾਂ ਤੁਹਾਡੇ ਤੇ?
ਜਿਹੜੀ ਤੁਸੀਂ ਕਿਹਾ ਵੀ ਮੇਰੇ ਤੇ ਉਮੀਦਾਂ ਆ, ਟੀਮ ਜਿਹੜੀ ਆਸ਼ੂ ਹੈ ਜਾਂ ਕਹਿ ਦੋ ਸਾਡੇ ਸਾਰੇ ਜਿਹੜੇ ਐਕਸ ਕਾਉਂਸਲਰ ਹੈ, ਅਸੀਂ ਇੱਕ ਫੈਮਿਲੀ ਹੈ, ਇੱਕ ਟੀਮ ਹੈ, ਔਰ ਅਸੀਂ ਸਾਡੇ ਜਿਹੜੇ ਮੇਅਰ ਸਾਹਿਬ ਹੈ ਉਹਨਾਂ ਦੀ ਅਗਵਾਈ 'ਚ ਇਲੈਕਸ਼ਨ ਲੜਾਂਗੇ।
ਜੀ ਜੀ ਜੀ
ਉਹੀ ਡੇ ਟੂ ਡੇ ਆਸ਼ੂ ਜੀ ਨਾਲ ਟੱਚ 'ਚ ਰਹਿੰਦੇ ਹੈਗੇ ਆ ਤੇ ਸਾਨੂੰ ਸਾਰਿਆਂ ਨੂੰ ਲੀਡ ਵੀ ਉਹੀ ਕਰਨਗੇ, ਸਾਨੂੰ ਗਾਈਡ ਵੀ ਉਹੀ ਕਰਨਗੇ, ਔਰ ਅਸੀਂ ਇੱਕ ਦੂਜੇ ਦੇ ਨਾਲ ਸਹਿਯੋਗ ਕਰਕੇ ਆਪਣਾ ਲੁਧਿਆਣਾ ਵੈਸਟ ਲੜਾਂਗੇ।
ਓਕੇ ਜੀ। ਸਟ੍ਰੈਟਜੀ ਕੀ ਰੱਖੀ ਹੈ? ਕਿਉਂਕਿ ਲੁਧਿਆਣਾ ਵੈਸਟ ਇੱਕ ਅਲੱਗ ਹੀ ਤਰੀਕੇ ਦਾ ਪੌਸ਼ ਹੋਣ ਦੇ ਨਾਲ ਇੱਥੇ ਦੇ ਲੋਕਾਂ ਨੂੰ ਬਹੁਤ ਜਲਦੀ ਛੇਤੀ ਕੰਮ ਵੀ ਨਹੀਂ ਪੈਂਦਾ, ਔਰ ਕਾਰਪੋਰੇਸ਼ਨ ਦੇ ਜੇ ਗੱਲ ਕਰੀਏ ਇੱਕ ਨਿਗਮ ਚੁਣਾਵਾਂ ਦੇ ਵਿੱਚ ਜਿਹੜੇ ਕੰਮ ਹੁੰਦੇ ਆ, ਸ਼ਾਇਦ ਉਹ ਜਿੰਨੇ ਧਨਾੜ ਸੇਠ ਇੱਧਰਲੇ ਪਾਸੇ ਰਹਿੰਦੇ ਉਹਨਾਂ ਨੂੰ ਕੰਮਾਂ ਦੇ ਨਾਲੋਂ ਜ਼ਿਆਦਾ ਹੋਰ ਚੀਜ਼ਾਂ ਦੀ ਇੱਕ ਆਪਣੇ ਲੀਡਰ ਤੋਂ ਰਿਕੁਆਇਰਮੈਂਟ ਹੁੰਦੀ ਹੈ। ਸੋ ਇਦਾਂ ਦੇ ਵਿੱਚ ਸਟ੍ਰੈਟਜੀ ਕੀ ਰਹੀ?
ਦੇਖੋ, ਜੇ ਆਪਾਂ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤੇ ਡਿਵੈਲਪਮੈਂਟ ਪੱਖੋਂ ਕੋਈ ਕਮੀ ਨਹੀਂ ਸੀਗੀ, ਇਹ ਸਾਰੇ ਹੀ ਕਹਿੰਦੇ ਆ, ਲੇਕਿਨ ਫਿਰ ਵੀ ਵੋਟਸ ਕਿੱਧਰ ਗਈਆਂ ਨਹੀਂ ਪਤਾ।
ਜੀ ਜੀ
ਜੇ ਤੁਸੀਂ ਹੁਣ ਕੰਮਾਂ ਦੀ ਗੱਲ ਕਰਦੇ ਹੋ ਔਰ ਮੇਲ ਮਿਲਾਪ ਦੀ ਗੱਲ ਕਰਦੇ ਹੋ ਗਿਆ, ਤਾਂ ਇਹ ਜਿਹੜੀ ਮੇਨ ਕੰਸਟੀਚੁਐਂਸੀ ਹੈ ਸਾਰੀ ਪੜ੍ਹਿਆਂ ਲਿਖਿਆਂ ਦੀ ਹੈ, ਡਾਕਟਰਸ, ਇੰਜੀਨੀਅਰਸ, ਮੈਡੀਕਲ ਕਾਲਜ ਹੈ ਇੱਥੇ, ਇੰਜੀਨ ਕੀ ਕਹਿੰਦੇ ਆਪਣੇ ਸਾਰੇ ਮੇਨ ਕਾਲਜਿਸ ਹੈ ਇੱਥੇ, ਔਰ ਜਿੰਨੇ ਇੰਡਸਟਰੀਲਿਸਟ ਹੈ ਉਹ ਸਾਰੇ ਇੱਥੇ।
ਜੀ
ਸੋ ਵੋਟ ਕਰਦੇ ਹੈਗੇ ਆ, ਕੰਮਾਂ ਨੂੰ ਵੀ ਦੇਖਦੇ ਹੈਗੇ ਆ।
ਜੀ
ਉਹ ਨਾ ਮੇਰੇ ਨਾਲੋਂ ਜ਼ਿਆਦਾ ਜੇ ਤੁਸੀਂ ਔਨ ਗਰਾਊਂਡ ਜਾਓਗੇ ਬੈਟਰ ਜੱਜ ਕਰਨ ਪਾਣਗੇ ਕਿ ਦੋ ਸਾਲ ਦਾ ਹਾਊਸ ਨਹੀਂ ਸੀਗਾ, ਦੋ ਸਾਲ ਉਹ, ਇੱਕ ਸਾਲ ਉਸ ਤੋਂ ਪਹਿਲਾਂ ਜਦੋਂ ਸਰਕਾਰ ਬਣੀ ਹੈ, ਤਿੰਨ ਸਾਲਾਂ ਦੇ ਵਿੱਚ ਜਿਹੜੇ ਸਾਡੇ ਐਮ ਐਲ ਏ ਸਾਹਿਬ ਹੈ ਜਾਂ ਜਿਹੜੀ ਸਾਡੀ ਸਰਕਾਰ ਹੈ ਉਹਨੇ ਕੀ ਕੀਤਾ?
ਹੂੰ ਬਿਲਕੁਲ ਠੀਕ ਹੈ
ਉਹਨੇ ਤੁਹਾਨੂੰ ਜਿਹੜੀ ਬਹੁਤ ਵਾਅਦੇ ਕੀਤੇ ਸੀਗੇ ਵੀ ਬਹੁਤ ਸੋਹਣਾ ਮੈਂ ਲੁਧਿਆਣਾ ਵੈਸਟ ਬਣਾਉਂਗਾ, ਉਹ ਸੋਹਣਾ ਬਣਿਆ ਕਿ ਸੜਕਾਂ ਤੇ ਕੂੜਾ ਆਇਆ?
ਹੂੰ ਜੀ ਜੀ
ਉਹਨਾਂ ਨੇ ਕਿਹਾ ਸੀਗਾ ਮੈਂ ਟ੍ਰੈਫਿਕ ਦੀ ਸਮੱਸਿਆ ਨੂੰ ਖਤਮ ਕਰੂੰਗਾ।
ਜੀ।
ਉਹ ਟ੍ਰੈਫਿਕ ਦੀ ਸਮੱਸਿਆ ਖਤਮ ਹੋਈ ਕਿ ਸੜਕਾਂ ਤੇ ਹਰ ਚੀਜ਼ ਦੀ ਭਰਮਾਰ ਹੋ ਗਈ?
ਜੀ।
ਉਹਨਾਂ ਨੇ ਕਿਹਾ ਸੀ ਮੈਂ ਕਰਪਸ਼ਨ ਖਤਮ ਕਰੂੰਗਾ, ਤੇ ਤੁਸੀਂ ਬੜਾ ਬਿਗਲ ਬਜਾ ਰਹੇ ਹੋ, ਕਰਪਸ਼ਨ ਵੱਧ ਗਈ, ਇਲੀਗਲ ਬਿਲਡਿੰਗਸ ਵੱਧ ਗਈਆਂ ਕਿ ਘਟ ਗਈਆਂ?
ਜੀ। ਬਹੁਤ ਵੱਧ ਗਈਆਂ, ਇਹ ਤਾਂ ਅਸੀਂ ਵੀ ਮੰਨਦੇ ਹਾਂ, ਔਨ ਕੈਮਰਾ ਅਸੀਂ ਮੰਨਦੇ ਹਾਂ ਕਿ ਪੂਰੀ ਖਾਲੀ ਹਲਕਾ ਵੈਸਟ ਹੀ ਨਹੀਂ, ਪੂਰੇ ਲੁਧਿਆਣੇ ਦੇ ਵਿੱਚ ਮਤਲਬ ਇਲੀਗਲ ਕੰਸਟਰਕਸ਼ਨ ਤੋਂ ਲੈ ਕੇ ਜਿਹੜੀ ਭ੍ਰਸ਼ਟਾਚਾਰ ਹੈ, ਉਹ ਤਾਂ ਜਨਤਾ ਬੋਲ ਰਹੀ ਹੈ।
ਔਨ
ਅਸੀਂ ਜੇ ਹੁਣ ਅਸੀਂ ਨਹੀਂ ਬੋਲਾਂਗੇ ਤਾਂ ਫਿਰ ਅਸੀਂ ਵੀ ਕਿਤੇ ਨਾ ਕਿਤੇ ਕਲਪਰੇਟ ਹੋਵਾਂਗੇ। ਸੱਚਾਈ ਤਾਂ ਦੱਸਣੀ ਚਾਹੀਦੀ।
ਦੇਖੋ, ਮੈਂ ਕੁਝ ਨਹੀਂ ਬੋਲ ਰਹੀ, ਮੈਂ ਤਾਂ ਤੁਹਾਡੀ ਗੱਲਾਂ ਨੂੰ ਮੈਂ ਤੁਹਾਡੀ ਗੱਲਾਂ ਨੂੰ ਅੱਗੇ ਲੈ ਕੇ ਜਾ ਰਹੀ ਹਾਂ ਕਿ ਲੋਕੀ ਬੈਟਰ ਜੱਜ ਕਰ ਸਕਦੇ ਆ, ਜਨਤਾ ਬੈਟਰ ਜੱਜ ਕਰ ਸਕਦੀ ਹੈਗੀ ਹੈ ਕਿ ਜੋ ਉਹਨਾਂ ਨੇ ਕਿਹਾ ਸੀ।
ਨਹੀਂ, ਮੈਂ ਤਾਂ ਅਸੀਂ ਐਕਸੈਪਟ ਵੀ ਕਰ ਰਹੇ ਹਾਂ ਨਹੀਂ, ਅਸੀਂ ਐਕਸੈਪਟ ਕਰ ਰਹੇ ਹਾਂ ਜੀ। ਜੀ ਜੀ
ਇੱਕ ਬੜਾ ਨਾ ਕਾਮਨ ਜਿਹਾ ਵਰਡ ਯੂਜ਼ ਕਰਨ ਲੱਗੇ, ਰਵਾਇਤੀ ਪਾਰਟੀਆਂ।
ਜੀ ਬਿਲਕੁਲ।
ਰਵਾਇਤੀ ਪਾਰਟੀਆਂ ਤੋਂ ਅੱਡ ਉਹਨਾਂ ਨੇ ਕੀ ਕੀਤਾ? ਹਾਂ, ਇੱਕ ਹੋਈ ਹੈ, ਰਵਾਇਤੀ ਪਾਰਟੀਆਂ ਦੇ ਐਮਐਲਏ ਜਦੋਂ ਰਹੇ ਆ, ਚਾਹੇ ਉਹ ਟਾਂਡਾ ਸਾਹਿਬ ਇੱਥੋਂ ਰਿਪਰੈਜ਼ੈਂਟ ਕਰਦੇ ਸੀ, ਜੌਹਰ ਅੰਕਲ ਰਿਪਰੈਜ਼ੈਂਟ ਕਰਦੇ ਸੀਗੇ, ਚਾਹੇ ਆਸ਼ੂ ਜੀ ਰਿਪਰੈਜ਼ੈਂਟ ਕਰਦੇ ਸੀ, ਉਹਨਾਂ ਦੇ ਘਰ ਦੇ ਬਾਹਰ ਦੀਆਂ ਸੜਕਾਂ ਨਾ ਨਵੀਆਂ ਬਣੀਆਂ ਹੋਈਆਂ ਦੂਜੇ ਦਿਨ ਹੀ ਟੁੱਟਦੀਆਂ ਸੀਗੀਆਂ, ਤਿੰਨ ਤਿੰਨ ਵਾਰ ਨਹੀਂ ਬਣਵਾਉਣੀਆਂ ਪੈਂਦੀਆਂ ਸੀਗੀਆਂ। ਬਸ ਇੰਨਾ ਕੁ ਫਰਕ ਹੈ ਅੱਜ ਕੱਲ ਦੇ ਐਮਐਲਏ ਦੇ ਵਿੱਚ ਤੇ ਰਵਾਇਤੀ ਪਾਰਟੀਆਂ ਦੇ ਐਮਐਲਏ 'ਚ।
ਜੀ ਮੈਂ ਟਾਈਮ ਬਹੁਤ ਥੋੜਾ ਦਿੱਤਾ ਗਿਆ, ਜਿਵੇਂ ਇੱਕੀ ਤਰੀਕ ਨੂੰ ਹੁਣ VOTING ਵੀ ਹੈ ਤੇ ਕਾਊਂਟਿੰਗ ਵੀ ਹੈਗੀ ਹੈ। ਜਿਹੜੇ ਕੈਂਡੀਡੇਟ ਹੈਗੇ ਆ, ਕੁਝ ਸ਼ਰਤਾਂ ਇਹੋ ਜਿਹੀਆਂ ਰੱਖ ਦਿੱਤੀਆਂ ਗਈਆਂ ਕਿ ਛੇਤੀ ਜਲਦੀ ਕੋਈ ਕੁਆਲੀਫਾਈ ਵੀ ਨਾ ਕਰ ਪਾਣ। ਇਹ ਕੈਂਡੀਡੇਟ ਹੀ ਸਾਨੂੰ ਫੀਡਬੈਕ ਦੇ ਰਿਹਾ ਕਿ ਨਕਸ਼ਾ ਪਾਸ ਕਰਾਉਣਾ, ਘਰ ਦੇ ਨਕਸ਼ੇ ਦੀ ਬਿਲਡਿੰਗ ਤੱਕ ਦਾ ਐਨਓਸੀ ਲੈਣਾ, ਇਦਾਂ ਦੀਆਂ ਗੱਲਾਂ ਆ ਰਹੀਆਂ। ਹਜੇ ਪ੍ਰੈਕਟੀਕਲ ਕੀ ਹੁੰਦਾ ਉਹ ਤੁਸੀਂ ਜ਼ਿਆਦਾ ਗਾਈਡ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਕਿਉਂ ਕੀਤੀਆਂ ਗਈਆਂ?
ਦੇਖੋ, ਨਹੀਂ, ਐਸਾ ਕੁਝ ਨਹੀਂ ਹੈ। ਇੱਥੇ ਵਿੱਚ ਬੜੀ ਵੱਡੀ ਕਨਫਿਊਜ਼ਨ ਹੈ। ਅਸੀਂ ਹਮੇਸ਼ਾ ਹੀ ਜਦੋਂ ਜਾਂਦੇ ਹਾਂ ਇਲੈਕਸ਼ਨ 'ਚ, ਅਸੀਂ ਐਨਓਸੀ ਲੈਂਦੇ ਹਾਂ ਕਾਰਪੋਰੇਸ਼ਨ ਤੋਂ, ਉਹਦੇ ਵਿੱਚ ਨਕਸ਼ੇ ਵਾਲੀ ਕੋਈ ਕੰਡੀਸ਼ਨ ਨਹੀਂ ਹੈ।
ਜੀ ਓਕੇ
ਇਹ ਕਿਹਨੇ ਕਨਫਿਊਜ਼ਨ ਕ੍ਰੀਏਟ ਕੀਤੀ ਹੈ? ਇਹਨਾਂ ਲੋਕਾਂ ਨੇ ਕੀਤੀ ਹੈ, ਇਹਨਾਂ ਦੇ ਕੈਂਡੀਡੇਟਸ ਨੇ ਕੀਤੀ ਹੈ, ਉਹ ਬੜੀ ਅਲੱਗ ਗੱਲ ਹੈ।
ਜੀ
ਤੁਸੀਂ ਐਨਓਸੀ ਲੈਣੀ ਹੈ ਕਿ ਤੁਹਾਡੇ ਕਾਰਪੋਰੇਸ਼ਨ ਦੇ ਅਗੇਂਸਟ, ਜੇ ਤੁਸੀਂ ਇੰਪਰੂਵਮੈਂਟ ਟਰਸਟ ਦੇ ਵਿੱਚ ਤੁਹਾਡਾ ਘਰ ਆਂਦਾ ਆ, ਉਹਦੇ ਵਿੱਚ ਕੋਈ ਨੋ ਡਿਊਜ਼ ਨਾ ਹੋਣ, ਨੋ ਡਿਊਜ਼ ਪ੍ਰਾਪਰਟੀ ਟੈਕਸ ਦੇ, ਨੋ ਡਿਊਜ਼ ਵਾਟਰ ਸੀਵਰੇਜ ਦੇ ਔਰ ਨੋ ਡਿਊਜ਼ ਜੇ ਤੁਹਾਡੇ ਕਿਸੇ ਕਮਰਸ਼ੀਅਲ ਬਿਲਡਿੰਗ ਦਾ ਕੋਈ ਚਲਾਨ ਕੱਟਿਆ ਹੋਇਆ, ਉਹ ਪੈਸੇ ਜਮ੍ਹਾਂ ਕਰਾਏ ਹੋਣ।
ਜੀ ਜੀ
ਹੁਣ ਨਕਸ਼ਾ ਹੋਵੇ ਬਿਲਡਿੰਗ ਬ੍ਰਾਂਚ ਦੀ, ਇਹਦੇ ਵਿੱਚ ਕੁਝ ਨਹੀਂ ਹੈ। ਬਿਲਡਿੰਗ ਬ੍ਰਾਂਚ ਦਾ ਸਿਰਫ ਇੱਕੋ ਹੀ ਕੰਮ ਹੈ, ਜੇ ਕਿਸੇ ਦੀ ਦੁਕਾਨ ਦਾ, ਕਿਸੇ ਕਮਰਸ਼ੀਅਲ ਬਿਲਡਿੰਗ ਦਾ ਕੋਈ ਚਲਾਨ ਕੱਟਿਆ ਹੋਇਆ ਨਾ, ਉਹ ਨਿਊ ਡਿਊਜ਼ 'ਚ ਆਂਦਾ, ਤੁਸੀਂ ਕਾਰਪੋਰੇਸ਼ਨ ਦੇ ਕੋਈ ਪੈਸੇ ਦੇਣੇ ਆ, ਹੋਰ ਕੁਝ ਨਹੀਂ ਹੈ। ਇਸ ਦੇ ਵਿੱਚ ਕਿਸੇ ਨੂੰ ਵੀ ਕਨਫਿਊਜ਼ਨ ਜਾਂ ਫਸ ਕ੍ਰੀਏਟ ਕਰਨ ਦੀ ਲੋੜ ਨਹੀਂ ਹੈਗੀ। ਇਹ ਆਫੀਸਰਸ, ਜਿਹੜੇ ਆਫੀਸਰਸ ਐਨਓਸੀ ਦੇ ਰਹੇ ਆ, ਉਹ ਇਹਦੇ ਲਈ ਬਹੁਤ ਕਲੀਅਰ ਹੈ।
ਓਕੇ, ਮਤਲਬ ਕਰਨ ਦੀ ਲੋੜ। ਠੀਕ ਹੈ। ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹਾਂਗਾ ਇਸ ਟਾਈਮ, ਕਿਉਂਕਿ ਲਗਭਗ ਢਾਈ ਪੌਣੇ ਤਿੰਨ ਸਾਲ ਹੋ ਗਏ ਹੈ ਮੌਜੂਦਾ ਸਰਕਾਰ ਨੂੰ, ਕਿਤੇ ਨਾ ਕਿਤੇ ਉਹਨਾਂ ਦੀ ਐਂਟੀ ਇਨਕੰਬੈਂਸੀ ਸ਼ੁਰੂ ਹੋ ਚੁੱਕੀ ਹੈ ਔਰ ਇਹ ਵੀ ਮੰਨਿਆ ਜਾ ਰਿਹਾ ਕਿ ਪਿਛਲੇ ਕੁਝ ਸਮੇਂ ਤੋਂ ਕਾਂਗਰਸ ਜਿਹੜਾ ਦੁਬਾਰਾ ਰਿਵਾਈਵ ਕਰ ਰਹੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ। ਸੋ ਇਹ ਮੌਕਾ ਵੀ ਹੈ, ਕਿੱਦਾਂ ਇਸ ਚੀਜ਼ ਨੂੰ ਸਹੀ ਡਾਇਰੈਕਸ਼ਨ ਦੇ ਕੇ ਕਿੱਦਾਂ ਇਹਨੂੰ ਆਪਾਂ ਆਪਣੇ ਵੱਲ ਰਿਜ਼ਲਟ ਓਰੀਐਂਟਡ ਕਰ ਸਕਦੇ? ਕਿਉਂਕਿ ਹਵਾ ਤਾਂ ਬਹੁਤ ਵਾਰੀ ਚੱਲਦੀ ਹੈ ਕਾਂਗਰਸ ਦੇ ਬਾਰੇ, ਹਰ ਵਾਰੀ ਇਹ ਕਿਹਾ ਜਾਂਦਾ ਕਿ ਜੇ ਡਿਵੈਲਪਮੈਂਟ ਹੁੰਦੀ ਹੈ ਤਾਂ ਕਾਂਗਰਸ ਬਾਰੇ ਹੁੰਦੀ ਹੈ, ਪਰ ਪਤਾ ਨਹੀਂ ਕੀ ਹੁੰਦਾ ਹੈ, ਚਾਹੇ ਉਹ ਕੈਪਟਨ ਦੀ ਦੋ ਹਜ਼ਾਰ ਅੱਠ ਦੀ ਸਰਕਾਰ ਸੀ, ਚਾਹੇ ਪਿਛਲੀ ਸਰਕਾਰ ਸੀ, ਹੋਇਆ ਕਿ ਐਂਡ 'ਚ ਜਾਂਦੇ ਜਾਂਦੇ ਅਸੀਂ ਉਹਨੂੰ ਅੱਗੇ ਸੱਤਾ ਨੂੰ ਕੈਰੀ ਫਾਰਵਰਡ ਨਹੀਂ ਕਰ ਪਾਉਂਦੇ।
ਮੈਂ ਸਾਰੇ ਲੁਧਿਆਣੇ ਵਾਸੀਆਂ ਨੂੰ ਨਾ ਇੱਕ ਅਪੀਲ ਕਰੂੰਗੀ,
ਜੀ।
ਬਹੁਤ ਚੇਂਜ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਲੈ ਕੇ ਵੀ ਆਂਦੀ ਸਾਰੇ ਪੰਜਾਬ ਨੇ, ਪਰ ਉਹਦਾ ਤੁਸੀਂ ਨਤੀਜਾ ਵੀ ਦੇਖ ਲਿਆ। ਉਹ ਇੱਕ ਨਾ ਪੁਰਾਣੇ ਬਜ਼ੁਰਗ ਐਵੇਂ ਨਹੀਂ ਕਹਾਵਤਾਂ ਬਣਾ ਕੇ ਗਏ, ਨਿਆ ਨੌ ਦਿਨ ਪੁਰਾਣਾ ਸੌ ਦਿਨ।
ਜੀ।
ਤਿੰਨ ਸਾਲ ਦੇ ਵਿੱਚ ਤੁਸੀਂ ਪੰਜਾਬ ਪੂਰੇ ਵੀਹ ਸਾਲ ਪੱਚੀ ਸਾਲ ਪਿੱਛੇ ਕਰਤਾ।
ਜੀ।
ਮੈਂ ਸਾਰੇ ਪੰਜਾਬ ਦੀ ਗੱਲ ਨਹੀਂ ਕਰਦੀ, ਮੈਂ ਸਿਰਫ ਲੁਧਿਆਣਾ ਦੀ ਗੱਲ ਕਰਦੀ ਹਾਂ। ਲਾਅ ਐਂਡ ਆਰਡਰ ਕਿੱਥੇ ਹੈਗਾ ਤੁਸੀਂ ਬੈਟਰ ਜਾਣਦੇ ਹੋ, ਕਰਪਸ਼ਨ ਕਿੱਥੇ ਆ ਤੁਸੀਂ ਬੈਟਰ ਜਾਣਦੇ ਹੋ।
ਜੀ।
ਸਾਡੇ ਸ਼ਹਿਰ ਦੇ ਵਿੱਚ ਦੋ ਧਿਰਾਂ ਬਣੀਆਂ ਹੋਈਆਂ, ਡਾਈਂਗ ਇੱਕ ਪਾਸੇ ਹੈ, ਪਾਣੀ ਵਾਲੇ ਇੱਕ ਪਾਸੇ ਹੈ, ਤੁਸੀਂ ਬੈਟਰ ਜਾਣਦੇ ਹੈਗੇ ਹੋ।
ਹੂੰ
ਸਾਡਾ ਜਿਹੜਾ ਇੰਡਸਟਰੀ ਹੈ ਉਹਦੀ ਗਰੋਥ ਕਿੱਥੇ ਜਾ ਰਹੀ ਹੈ ਤੁਸੀਂ ਬੈਟਰ ਜਾਣਦੇ ਹੋ।
ਜੀ।
ਤੁਸੀਂ ਪੰਜਾਬ ਨੂੰ ਅੱਗੇ ਵੱਲ ਨੂੰ ਲਿਜਾਣ ਲਈ, ਪ੍ਰੋਗਰੈਸ ਲਈ, ਗਰੋਥ ਲਈ ਵੋਟ ਕੀਤੀ ਸੀਗੀ ਕਿ ਪੰਜਾਬ ਨੂੰ ਪਿੱਛੇ ਜਿਹੜਾ ਸੰਨ ਸੰਤਾਲੀ ਵਾਲਾ ਪੰਜਾਬ ਬਣਾਉਣ ਲਈ ਵੋਟ ਕੀਤੀ ਸੀਗੀ?
ਜੀ। ਜੀ।
ਐਤਕੀ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਇਹ ਸੋਚ ਕੇ ਜ਼ਰੂਰ ਵੋਟ ਕਰਨਾ, ਸਰਕਾਰ ਪੰਜ ਸਾਲ ਦੀ ਹੈ, ਤਿੰਨ ਸਾਲ ਨਿਕਲ ਚੁੱਕੇ ਆ ਉਹਨਾਂ ਦੇ, ਤਿੰਨ ਸਾਲ ਦੇ ਵਿੱਚ ਕੀ ਕੀਤਾ?
ਜੀ।
ਕੋਈ ਇੱਕ ਸਿੰਗਲ ਕੰਮ ਦੱਸ ਦਿਓ। ਉਹਨਾਂ ਦਾ ਸਭ ਤੋਂ ਪਹਿਲਾ ਵਾਅਦਾ ਸੀ ਮੈਂ ਅਸੀਂ ਹਜ਼ਾਰ ਰੁਪਏ ਪਾਵਾਂਗੇ, ਪੈ ਗਏ?
ਜੀ। ਉਹ ਲੇਡੀਜ਼ ਦੇ ਖਾਤੇ 'ਚ ਕਿਹਾ ਸੀ ਮੈਂ, ਅ, ਮੇਰੇ ਵਾਈਫ ਦੇ ਤਾਂ ਆਏ ਨਹੀਂ, ਤੁਸੀਂ ਦੱਸੋ ਤੁਹਾਡੇ ਆਏ?
ਮੇਰੇ ਮੈਂ ਤਾਂ ਵੈਸੇ ਵੀ ਨਹੀਂ ਲੈਣੇ ਹਜ਼ਾਰ ਰੁਪਏ, ਪਰ ਬੈਨੀਫਿਟ ਸਾਰਿਆਂ ਨੂੰ ਮਿਲੇਗਾ।
ਨਹੀਂ ਤੇ ਪਰ ਚਲੋ ਅ, ਕਿਹਾ ਤਾਂ ਜਦ ਜੇ ਬੈਨੀਫਿਟ ਮਿਲੇਗਾ ਤੇ ਸਾਰਿਆਂ ਨੂੰ ਮਿਲੇਗਾ।
ਮੈਂ ਤਾਂ ਬਾਕੀਆਂ ਨੂੰ ਪੁੱਛ ਰਹੀ ਹਾਂ, ਜੇ ਕਿਸੇ ਦੇ ਆਏ ਆ ਤੇ ਦੱਸੋ।
ਜੀ।
ਠੀਕ ਹੈ, ਬਿਜਲੀ ਫ੍ਰੀ ਹੋਈ ਹੈ, ਨੋ ਡਾਊਟ ਹੋਣੀ ਚਾਹੀਦੀ ਹੈ, ਪਰ ਕਿਸੇ ਦੂਸਰੇ ਇੱਕ ਸੈਕਸ਼ਨ ਦੀ ਕਾਸਟ ਤੇ ਨਹੀਂ।
ਜੀ। ਹੂੰ, ਜੀ।
ਜੋ ਚੰਨੀ ਸਾਹਿਬ ਨੇ ਕੀਤਾ ਸੀਗਾ, ਬਿਜਲੀ ਦੇ ਰੇਟ ਡਾਊਨ ਕੀਤੇ ਸੀ, ਸਾਰਿਆਂ ਨੂੰ ਬਰਾਬਰ ਬਿਜਲੀ ਦਿੱਤੀ ਸੀ।
ਜੀ।
ਤੁਸੀਂ ਫ੍ਰੀ ਦੇਣੀ ਹੈ ਦਿਓ, ਜਿਹਨੂੰ ਲੋੜ ਹੈ ਉਹਨੂੰ ਦਿਓ, ਲੇਕਿਨ ਇਹ ਤਾਂ ਨਹੀਂ ਹੈ ਨਾ ਵੀ ਜਿਹੜਾ ਪੇ ਕਰ ਰਿਹਾ ਉਹਨੂੰ ਤੁਸੀਂ ਡਬਲ ਬਿੱਲ ਭੇਜ ਦਿਓ।
ਜੀ। ਬਿਲਕੁਲ ਠੀਕ ਹੈ ਜੀ।
ਉਹ ਚਾਹੀਦਾ?
ਨਹੀਂ, ਬਿਲਕੁਲ ਨਹੀਂ ਚਾਹੀਦਾ।
ਇਕੁਐਲਿਟੀ ਤਾਂ ਹਰ ਜਗ੍ਹਾ ਚਾਹੀਦੀ ਹੈ।
ਜੀ, ਬਿਲਕੁਲ ਠੀਕ ਹੈ।
ਦੂਸਰੀ ਗੱਲ, ਕਰਪਸ਼ਨ ਕਰਪਸ਼ਨ, ਬਾਹਰ ਨਿਕਲੋ ਬੋਰਡ ਐਨੇ ਲੱਗੇ ਹੋਏ ਆ, ਅਸੀਂ ਐਨੇ ਕਰਪਟ ਅਧਿਕਾਰੀ ਫੜ ਲਏ।
ਹੂੰ, ਜੀ।
ਕੀ ਹੈ? ਅੱਜ ਵੀ ਤੁਸੀਂ ਚੱਲ ਜਾਓ, ਜਿਹੜੀ ਪੰਜ ਪੈਸੇ ਸੀ ਉਹ ਪੰਜਾਹ ਹੋ ਚੁੱਕੀ ਹੈ।
ਬਿਲਕੁਲ ਜੀ, ਹੈਗੀ ਹੈ ਇਹ ਜੀ ਲੋਕਾਂ ਦਾ ਹਾਂਜੀ।
ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਸੀਗੀ ਪਹਿਲਾਂ ਕਿਸੇ ਵੀ ਪਾਰਟੀ ਵੇਲੇ ਹੋਏਗੀ, ਪਰ ਜਿਹੜੀ ਪੰਜ ਪੈਸੇ ਸੀਗੀ ਪੰਜਾਹ ਤਾਂ ਹੋ ਗਈ ਹੈ ਨਾ।
ਜੀ। ਜੀ, ਪਰ ਉਹ ਉਹਦੇ ਵਿੱਚ ਦੋਸ਼ ਤਾਂ ਕਹਿੰਦੇ ਵਿਪਕਸ਼ ਦਾ ਵੀ ਹੈ, ਕਿਉਂਕਿ ਵਿਪਕਸ਼ ਸਟਰੋਂਗਲੀ ਉਹਨੂੰ ਅਪੋਜ਼ ਨਹੀਂ ਕਰ ਰਿਹਾ।
ਫਿਰ
ਹਾਂ, ਤੁਸੀਂ ਅਸੀਂ ਦੇਖਦੇ ਹਾਂ ਕਿ ਕੂੜੇ ਦੀ ਇੱਕ ਦੋ ਵਾਰੀ ਜ਼ਰੂਰ ਤੁਸੀਂ ਅ, ਭਾਜੜਾਂ ਪਾਈਆਂ ਕੂੜੇ ਨੂੰ ਲੈ ਕੇ, ਅਸੀਂ ਭਾਜੜਾਂ ਵੀ ਦੇਖੀਆਂ ਹੈਗੀਆਂ, ਪਰ ਬਾਕੀ ਮੁੱਦਿਆਂ ਤੇ ਕਿਉਂ ਨਹੀਂ ਬੋਲਦੇ? ਅ, ਅੱਜ ਲੁਧਿਆਣੇ ਦੀ ਜਨਤਾ ਕਹਿੰਦੀ ਉਹ ਮਮਤਾ ਆਸ਼ੂ ਕਿੱਥੇ ਹੈ ਜਿਹੜੀ ਸ਼ੇਰਨੀ ਦੀ ਤਰ੍ਹਾਂ ਦਹਾੜਦੀ ਸੀ?
ਫਿਰ ਤੁਸੀਂ ਮਤਲਬ ਕਿ ਲੇਟ ਹੋ। ਮੈਂ ਹਰ ਵਾਰੀ ਬੋਲਦੀ ਹਾਂ, ਹਰ ਮੁੱਦੇ ਤੇ ਬੋਲ ਰਹੀ ਹਾਂ। ਮੈਂ ਦੇਖੋ ਕਾਰਪੋਰੇਸ਼ਨ ਦੀ ਲੀਡਰ ਹਾਂ।
ਜੀ
ਮੈਂ ਜਿਹੜੇ ਕਾਰਪੋਰੇਸ਼ਨ ਦੇ ਇਸ਼ੂਜ਼ ਹੈ ਨਾ, ਸਫਾਈ ਕਾਰਪੋਰੇਸ਼ਨ ਦਾ ਇਸ਼ੂ ਹੈ, ਜਦੋਂ ਪਾਣੀ ਸੜਕਾਂ ਤੇ ਹੋਵੇ ਕਾਰਪੋਰੇਸ਼ਨ ਦਾ ਇਸ਼ੂ ਹੈ, ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲੇ ਕਾਰਪੋਰੇਸ਼ਨ ਦਾ ਇਸ਼ੂ ਹੈ, ਕਿ ਜਿਹੜੀ ਅਸੀਂ ਆਪਣੀ ਸਰਕਾਰ ਦੇ ਵੇਲੇ ਜੋ ਸਾਡਾ ਹਾਊਸ ਸੀਗਾ, ਲੋਕਾਂ ਨੂੰ ਘਰ ਬੈਠੇ ਸੁਵਿਧਾਵਾਂ ਦਿੱਤੀਆਂ ਸੀਗੀਆਂ, ਉਹਦੇ ਲਈ ਲੋਕਾਂ ਨੂੰ ਸੁਵਿਧਾ ਸੈਂਟਰ ਜਾਂ ਕਿਸੇ ਚੀਜ਼ ਦੇ ਧੱਕੇ ਨਾ ਖਾਣੇ ਪੈਣ।
ਜੀ ਜੀ
ਹੁਣ ਤੁਸੀਂ ਇਹ ਦੇਖੋ ਵੀ ਜਿੱਦਾਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਨਾ ਸਾਡਾ ਕਾਰਪੋਰੇਸ਼ਨ 'ਚ ਆਈ ਟ੍ਰਿਪਲ ਸੀ ਬਣਿਆ ਸੀ।
ਜੀ
ਆਈ ਟ੍ਰਿਪਲ ਸੀ ਕੀ ਚੀਜ਼ ਹੈ? ਵੀ ਤੁਹਾਨੂੰ ਜਾ ਕੇ ਕਾਰਪੋਰੇਸ਼ਨ ਆਪਣਾ ਟੀ ਐਸ ਵਨ, ਆਪਣਾ ਪ੍ਰੋਪਰਟੀ ਟੈਕਸ, ਆਪਣਾ ਵਾਟਰ ਸੀਵਰੇਜ ਦਾ ਬਿੱਲ, ਇਹਦੇ ਲਈ ਤੁਹਾਨੂੰ ਉੱਥੇ ਲਾਈਨ 'ਚ ਨਾ ਲੱਗਣਾ ਪਵੇ, ਤੁਹਾਡੇ ਘਰ ਇੱਕ ਮੈਸੇਜ ਆਵੇ, ਤੁਸੀਂ ਆਪਣੇ ਗੂਗਲ ਤੋਂ ਕਿਤੋਂ ਵੀ ਪੇ ਕਰੋ, ਤੁਸੀਂ ਆਪਣੇ ਘਰ ਬੈਠੇ ਸਾਰਾ ਕੁਝ ਕਰ ਦਿਓ, ਜਿਹਨੂੰ ਕਹਿੰਦੇ ਆ ਡਿਜੀਟਲ ਇੰਡੀਆ।
ਜੀ ਠੀਕ ਹੈ ਜੀ।
ਅਸੀਂ ਉਹਨੂੰ ਡਿਜੀਟਲ ਲੁਧਿਆਣਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ।
ਜੀ
ਉਹਦਾ ਬੜੇ ਜ਼ੋਰ ਸ਼ੋਰ ਨਾਲ ਨਾ ਨਿੱਝਰ ਸਾਹਿਬ ਪਹਿਲਾਂ ਸਾਡੇ ਲੋਕਲ ਬਾਡੀ ਮਿਨਿਸਟਰ ਸੀ, ਉਹਨਾਂ ਨੇ ਉਦਘਾਟਨ ਕੀਤਾ ਸੀ।
ਜੀ ਹਾਂਜੀ ਹਾਂਜੀ ਜੀ
ਤੁਸੀਂ ਅੱਜ ਜਾ ਕੇ ਦੇਖਿਆ ਉਹਦੀ ਹਾਲ ਕੀ ਹੈ, ਕਰੋੜਾਂ ਰੁਪਈਆ ਉੱਤੇ ਲੱਗਿਆ।
ਬਿਲਕੁਲ ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ। ਸੋ ਹੁਣ ਗੱਲਬਾਤ ਕਰੀਏ ਸ਼੍ਰੀਮਤੀ ਮਮਤਾ ਆਸ਼ੂ, ਅਸੀਂ ਮੰਨਦੇ ਹਾਂ ਕਿ ਤੁਸੀਂ ਬਹੁਤ ਸਾਰੇ ਮੁੱਦਿਆਂ ਨੂੰ ਚੱਕ ਰਹੇ ਹੋ, ਪਰ ਫਿਰ ਵੀ ਇੱਕ ਚੀਜ਼ ਤਾਂ ਪੱਕੀ ਹੈ, ਵਿਪਕਸ਼ ਜਿੰਨਾ ਸਟਰੋਂਗ ਹੋਏਗਾ ਤੇ ਸੱਤਾਧਾਰੀਆਂ ਦੀ ਕੀ ਕਹਿੰਦੇ ਆ ਮਜਾਲ ਨਹੀਂ ਕਿ ਉਹ ਕਰਪਸ਼ਨ ਵਧਾ ਲੈਣ, ਤੇ ਕਿਤੇ ਨਾ ਕਿਤੇ ਤਾਂ ਵਿਪਕਸ਼ ਵੀ ਠੀਕ ਹੈ। ਤੁਸੀਂ ਇਕੱਲੇ ਇੱਕ ਲੈਵਲ ਤੱਕ ਬੋਲ ਸਕਦੇ ਹੋ। ਹੁਣੇ ਤਾਜ਼ਾ ਤਾਜ਼ਾ ਤੁਹਾਨੂੰ ਮੈਂਡੇਟ ਮਿਲਿਆ ਹੈਗਾ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ, ਕਾਂਗਰਸ ਨੂੰ ਬਹੁਤ ਜ਼ਿਆਦਾ ਸਪੋਰਟ ਮਿਲੀ ਹੈ, ਲੁਧਿਆਣਾ ਦੇ ਐਮਪੀ ਵੀ ਜਿੱਤੇ ਹੈ, ਰਾਜਾ ਵੜਿੰਗ ਜਿੱਤੇ ਹੈ, ਪਰ ਜਿੱਤਣ ਤੋਂ ਬਾਅਦ ਲੋਕਾਂ ਦੇ ਵਿੱਚ ਪਤਾ ਨਹੀਂ ਤੁਹਾਡੇ ਲੋਕਾਂ ਅੱਗੇ ਲੋਕ ਸੱਚ ਰੱਖ ਪਾਉਂਦੇ ਆ ਕਿ ਨਹੀਂ, ਥੋੜਾ ਲਿਹਾਜ਼ ਹੋ ਜਾਂਦਾ, ਥੋੜਾ ਡਰ ਹੋ ਜਾਂਦਾ, ਪਰ ਉਹ ਸਾਨੂੰ ਤਾਂ ਇਹ ਕਹਿੰਦੇ ਕਿ ਜਿਤਾਇਆ ਪਰ ਐਮਪੀ ਸਾਨੂੰ ਲੱਭਿਆ ਹੀ ਨਹੀਂ, ਹੁਣ ਲੱਭਦਾ ਹੀ ਨਹੀਂ। ਇਹ ਚੀਜ਼ਾਂ ਵੀ ਹੈਗੀਆਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦੇ ਹੋ?
ਨਹੀਂ, ਮੈਂ ਇੱਥੇ ਐਡਮਿਟ ਕਰਦੀ ਹਾਂ ਜਿਹੜੀ ਤੁਸੀਂ ਦੋ ਗੱਲਾਂ ਕਹੀਆਂ ਵੀ ਵਿਪਕਸ਼ ਦੀ ਆਵਾਜ਼ ਕੋਈ ਬੋਲ ਨਹੀਂ ਰਿਹਾ।
ਜੀ
ਮੇਰੀ ਹਰੇਕ ਨਾਲ ਗੱਲ ਹੁੰਦੀ ਸੀਗੀ, ਜਿਹੜਾ ਵਿਪਕਸ਼ ਹੈ ਬੀਜੇਪੀ ਔਰ ਅਕਾਲੀ ਦਲ, ਮੈਂ ਹਰੇਕ ਨੂੰ ਕਿਹਾ ਜਿਹੜੇ, ਕਿਉਂਕਿ ਇੱਕ ਹਾਊਸ 'ਚ ਅਸੀਂ ਸਾਰੇ ਕੁਲੀਗ ਕਾਉਂਸਲਰ ਹੈ, ਵੀ ਤੁਹਾਨੂੰ ਲੋਕਾਂ ਲਈ ਬੋਲਣਾ ਚਾਹੀਦਾ।
ਜੀ ਬਿਲਕੁਲ, ਡੈਫੀਨੇਟਲੀ,
ਇਲੈਕਸ਼ਨਸ ਕਦੋਂ ਹੁੰਦੇ ਆ ਉਹ ਅੱਡ ਗੱਲ ਹੈ, ਠੀਕ ਹੈ ਨਾ, ਪਰ ਜਿਹੜੇ ਲੋਕਾਂ ਦੇ ਮੁੱਦੇ ਆ ਉਹ ਤੁਹਾਨੂੰ ਚੁੱਕਣੇ ਚਾਹੀਦੇ ਆ ਔਰ ਚੁੱਕਦੇ ਵੀ ਰਹਿਣਾ ਚਾਹੀਦਾ।
ਬਿਲਕੁਲ ਠੀਕ ਹੈ ਜੀ
ਔਰ ਦੂਸਰੀ ਗੱਲ ਜਿਹੜੀ ਰਾਜਾ ਜੀ ਦੀ ਹੈਗੀ ਆ ਵੀ ਐਮਪੀ ਤੋਂ ਬਾਅਦ ਉਹ ਨਹੀਂ ਆਏ, ਸੋ ਅੱਜ ਤੋਂ ਬਾਅਦ ਸ਼ਾਮ ਤੋਂ ਬਾਅਦ ਉਹ ਇੱਥੇ ਹੀ ਦਿਖਣਗੇ।
ਜੀ। ਨਹੀਂ, ਉਹ ਆਉਂਦੇ ਆ, ਉਹ ਸਵੇਰੇ ਸਵੇਰੇ ਸੈਰ ਕਰਕੇ ਚੱਲ ਜਾਂਦੇ ਆ। ਉਸ ਤੋਂ ਬਾਅਦ ਜਿਹੜੇ ਜਨਤਾ ਨੇ ਵੋਟਰ, ਜਿਹੜੇ ਬਹੁਤ ਸਾਰੇ ਸੂਝਵਾਨ ਖਾਸ ਕਰਕੇ ਹਲਕਾ ਵੈਸਟ ਦੇ ਕਰੀਏ, ਉਹ ਦੇਖੋ ਹਰੇਕ ਦਾ ਆਪਣਾ, ਉਹ ਸਵੇਰੇ ਸੈਰ ਕਰਕੇ ਚੱਲ ਜਾਂਦੇ, ਉਹ ਪਤਾ ਨਹੀਂ ਉਹ ਮਿਲਦੇ ਆ, ਉਸ ਵੀਡੀਓ ਤੇ ਫੇਸਬੁੱਕ ਤੇ ਤਾਂ ਜ਼ਰੂਰ ਨਜ਼ਰ ਆ ਜਾਂਦੇ ਕਿ ਆਏ ਸੀਗੇ, ਉੱਦਾਂ ਨਹੀਂ ਪਤਾ ਲੱਗਦਾ।
ਆ ਬਿਲਕੁਲ, ਕੁਛ ਨਾ ਜ਼ਿੰਮੇਵਾਰੀਆਂ ਹੋ ਜਾਂਦੀਆਂ, ਪ੍ਰਧਾਨ ਵੀ ਹੈ, ਫਿਰ ਇੱਕੋ ਦਮ ਗਿੱਦੜਬਾਹੇ ਦੇ ਇਲੈਕਸ਼ਨ ਵੀ ਲੜਨੇ ਪੈ ਗਏ।
ਪਰ ਐਕਟਿੰਗ ਪ੍ਰਧਾਨ ਦੀ ਵਾਈਫ ਇੱਥੇ ਬੈਠੀ ਹੈ ਸਾਡੇ ਨਾਲ, ਅਸੀਂ ਤਾਂ ਉਹਨੂੰ ਪੁੱਛ ਰਹੇ ਹਾਂ।
ਮੈਂ ਬਿਲਕੁਲ ਕਹਿ ਰਹੀ ਹਾਂ, ਜ਼ਿੰਮੇਵਾਰੀਆਂ ਵੀ ਹੋ ਜਾਂਦੀਆਂ, ਐਬਸੈਂਟ ਰਹੇ ਹੈਗੇ ਆ, ਇਹ 'ਚ ਕੋਈ ਸ਼ੱਕ ਨਹੀਂ।
ਜੀ
ਸੋ ਹੁਣ ਜਿੰਨੀ ਦੇਰ ਸਾਡੇ ਇਲੈਕਸ਼ਨਸ ਹੈ, ਉਨੀ ਦੇਰ ਤਾਂ ਉਹਨਾਂ ਦੀ ਪ੍ਰੈਜ਼ੈਂਸ ਇੱਥੇ ਰਹੇਗੀ।
ਜੀ
ਮੇਰੇ ਨਾਲ ਉਹਨਾਂ ਦੀ ਕੱਲ੍ਹ ਹੀ ਗੱਲ ਹੋਈ ਸੀ, ਸ਼ਾਮ ਨੂੰ ਉਹ ਪਹੁੰਚ ਜਾਣਗੇ।
ਜੀ
ਅੱਜ ਆਪਣਾ ਸਾਰਾ ਚੰਡੀਗੜ੍ਹ ਦਾ ਕੰਮ ਖਤਮ ਕਰਕੇ, ਲੋਕ ਸਭਾ ਦੀ ਕਾਰਵਾਈ ਵੀ ਛੱਡ ਕੇ, ਔਰ ਅਸੀਂ ਜਿਹੜੀ ਤੁਹਾਡੀ ਫੀਡਬੈਕ ਹੈ ਮੈਂ ਵੀ ਉਹਨਾਂ ਨੂੰ ਵੀ ਦਊਂਗੀ ਕਿ ਤੁਸੀਂ ਲੁਧਿਆਣੇ ਨੂੰ ਸਾਨੂੰ ਐਟਲੀਸਟ ਹਫਤੇ 'ਚੋਂ ਦੋ ਦਿਨ ਤਾਂ ਦਿਓ ਨਾ, ਜਦੋਂ ਤੁਹਾਡਾ
ਜੀ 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 ਔਰ ਸਵੇਰੇ ਸੈਰ ਤੇ ਨਹੀਂ, ਦਿਨ 'ਚ ਵੀ ਦਿਓ
ਬਿਲਕੁਲ ਦਿਨੇ ਆਫਿਸ ਟਾਈਮ, ਆਫਿਸ ਟਾਈਮ ਬਿਲਕੁਲ।
ਆਫਿਸ ਟਾਈਮ। ਤੇ ਹੁਣ ਕਿੱਦਾਂ ਇਸ ਟਾਈਮ ਕਾਂਗਰਸ ਸਸ਼ਕਤ ਹੈ, ਕਿਉਂਕਿ ਸਭ ਤੋਂ ਸਟਰੋਂਗ ਵਿਪਕਸ਼ ਦੇ ਰੂਪ 'ਚ ਕਾਂਗਰਸ ਹੀ ਸਾਨੂੰ ਨਜ਼ਰ ਆ ਰਹੀ ਹੈ, ਜਨਤਾ ਨੂੰ ਨਜ਼ਰ ਆ ਰਹੀ ਹੈ। ਸੋ ਕਾਂਗਰਸ ਇਸ ਇਲੈਕਸ਼ਨਾਂ ਨੂੰ ਕਿੱਦਾਂ ਆਪਣੇ ਵੱਲ ਰਿਜ਼ਲਟ ਓਰੀਐਂਟਡ ਕਰ ਸਕਦੀ ਹੈ? ਜੋ ਅਸੀਂ ਮੈਂ ਪਹਿਲਾਂ ਵੀ ਤੁਹਾਨੂੰ ਪੁੱਛਿਆ ਸੀ ਕਿ ਕਾਂਗਰਸ ਹਰੇਕ ਦੇ, ਅਸੀਂ ਵਪਾਰੀਆਂ ਦੇ ਵਿੱਚ ਵਿਚਰਦੀ ਏ, ਅਸੀਂ ਲੋਕਾਂ 'ਚ ਵਿਚਰਦੀ ਏ, ਹਰ ਬੰਦਾ ਕਹਿੰਦਾ ਜੀ ਤਰੱਕੀ ਕਾਂਗਰਸ ਦੇ ਰਾਜ 'ਚ ਹੁੰਦੀ ਹੈ, ਪਰ ਉਹ ਤਰੱਕੀ ਹੋਣ ਦੇ ਬਾਵਜੂਦ ਅਸੀਂ ਨੈਕਸਟ ਈਅਰ ਕੈਰੀਡ ਫਾਰਵਰਡ ਕਿਉਂ ਨਹੀਂ ਕਰ ਪਾਉਂਦੇ? ਸੱਤਰ ਸਾਲ ਦਾ ਤਜਰਬਾ ਕਾਂਗਰਸ ਕੋਲ ਹੈ, ਸਭ ਤੋਂ ਜ਼ਿਆਦਾ ਸੀਨੀਅਰਿਟੀ ਕਾਂਗਰਸ ਕੋਲ ਹੈ, ਫਿਰ ਅਸੀਂ ਮਾਰ ਕਿੱਥੇ ਖਾ ਰਹੇ?
ਸੰਦੀਪ ਜੀ, ਸ਼ਾਇਦ ਇਹਦੇ ਜਵਾਬ ਲਈ ਨਾ ਮੈਂ ਇੱਕ ਛੋਟੀ ਆ ਕੌਂਸਲਰ ਆ, ਪਰ ਠੀਕ ਹੈ, ਪਰ ਮੈਂ ਨਾ ਇਹ ਵੀ ਗੇਂਦ ਨਾ ਜਨਤਾ ਦੇ ਪਾਲੇ 'ਚ ਸਿੱਟੂੰਗੀ।
ਜੀ।
ਜੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਦੇ ਟਾਈਮ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ, ਜੇ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਦੇ ਟਾਈਮ ਦੇ ਵਿੱਚ ਤੁਹਾਨੂੰ ਬੈਟਰ ਐਡਮਿਨਿਸਟ੍ਰੇਸ਼ਨ ਮਿਲਦੀ ਹੈ, ਜੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਦੇ ਟਾਈਮ ਦੇ ਵਿੱਚ ਤੁਹਾਡੀ ਜ਼ਿਆਦਾ ਸੁਣਵਾਈ ਹੁੰਦੀ ਹੈ, ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਲਾ ਸਕਦੀ ਹਾਂ ਕਿ ਜੇ ਐਤਕੀ ਜੇ ਤੁਸੀਂ ਕਾਂਗਰਸ ਦਾ ਹਾਊਸ ਬਣਾਉਂਦੇ ਹੋ, ਜਿਹੜੇ ਕੰਮ ਅਸੀਂ ਪਿਛਲੇ ਪੰਜ ਸਾਲਾਂ 'ਚ ਰਹਿ ਗਏ ਸੀ, ਜੇ ਤੁਸੀਂ ਦੇਖੋਗੇ ਕਿ ਅਸੀਂ ਆਪਣੇ ਹਾਊਸ ਦੇ ਵਿੱਚ ਤਿੰਨ ਸਾਲ ਕੋਵਿਡ ਦੇ ਵੀ ਕੱਟੇ ਆ, ਤੇ ਕੋਈ ਲੁਧਿਆਣਾ ਵਾਸੀ ਇਹ ਨਹੀਂ ਕਹਿ ਸਕਦਾ ਕਿ ਉਸ ਕੋਵਿਡ ਦੇ ਟਾਈਮ ਦੇ ਵਿੱਚ ਜਿਹੜੇ ਕਾਰਪੋਰੇਸ਼ਨ ਦੇ ਕੌਂਸਲਰ ਸੀ, ਚਾਹੇ ਉਹ ਕਿਸੇ ਵੀ ਉਹਦੇ ਪਾਰਟੀ ਦੇ ਸੀਗੇ ਜਾਂ ਕੀ ਕਹਿੰਦੇ ਹੈਗੇ ਆ ਸਾਡੀ ਕਾਰਪੋਰੇਸ਼ਨ ਦੇ ਜਿਹੜੇ ਆਫੀਸਰ ਸੀਗੇ, ਐਮਐਲਏ ਸਾਹਿਬ ਕਹਿੰਦੇ ਨਾ ਆਫੀਸਰ ਮੇਰੀ ਸੁਣਦੇ ਨਹੀਂ, ਬੁੱਢੇ ਨਾਲੇ ਦਾ ਸਾਰਾ ਠੀਕਰਾ ਅਫਸਰਾਂ ਤੇ ਪੱਟਤਾ, ਉੱਥੇ ਪੱਥਰ ਤੋੜੇ ਆਂਦਾ।
ਜੀ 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 ਜੀ
ਮੈਂ ਉਹਨਾਂ ਅਫਸਰਾਂ ਦੀ ਕੀ ਕਹਿੰਦੀ ਸ਼ਲਾਘਾ ਕਰਦੀ ਹਾਂ ਕਿ ਜਿਹੜਾ ਸਭ ਤੋਂ ਕਰੂਸ਼ੀਅਲ ਟਾਈਮ ਸੀ, ਜਦੋਂ ਸਾਰਾ ਮਤਲਬ ਕਿ ਦੁਨੀਆ ਘਰਾਂ ਦੇ ਅੰਦਰ ਸੀਗੀ, ਲੁਧਿਆਣਾ ਕਾਰਪੋਰੇਸ਼ਨ ਦੇ ਆਫੀਸਰ ਤੇ ਲੁਧਿਆਣਾ ਕਾਰਪੋਰੇਸ਼ਨ ਦੇ ਕੌਂਸਲਰ ਸੜਕਾਂ ਤੇ ਸੀਗੇ, ਲੋਕਾਂ ਦੇ ਵਿੱਚ ਸੀਗੇ, ਹਰ ਕੁਝ ਹੋਇਆ।
ਜੀ ਜੀ ਜੀ
ਉਹਨੂੰ ਦੇਖ ਕੇ ਐਤਕੀ ਦੁਬਾਰਾ ਸਾਡਾ ਹਾਊਸ ਆਪਟ ਕਰ ਦਿਓ।
ਜੀ
ਜਿੰਨਾ ਡਿਵੈਲਪਮੈਂਟ ਦਾ ਕੰਮ ਜੋ ਪਿੱਛੇ ਰਹਿ ਗਿਆ ਹੈਗਾ, ਕਮੀਆਂ ਰਹੀਆਂ ਹੋਣਗੀਆਂ, ਅਸੀਂ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਪਰ ਇੱਕ ਰਿਕੁਐਸਟ ਕਰਦੀ ਹਾਂ ਹੱਥ ਜੋੜ ਕੇ, ਤੁਸੀਂ ਬਦਲਾਵ ਦੇਖ ਲਿਆ, ਬਦਲਾਵ ਵਾਲੇ ਐਮਐਲਏ ਦੇਖ ਲਏ, ਸੋ ਪਲੀਜ਼।
ਜੀ ਪਰ ਉਹ ਵੀ ਤਾਂ ਭੇਜੇ ਤੁਹਾਡੇ ਹੀ ਹੋਏ ਆ, ਤੁਹਾਡੇ ਹੀ ਕੁਲੀਗ ਰਹੇ ਆ, ਕਾਂਗਰਸ ਦੇ ਹੀ ਰਹੇ।
ਅੱਛਾ, ਹੁਣ ਮੈਂ ਗੱਲ ਇਹ ਕਰਨੀ ਆ ਵੀ ਤੁਸੀਂ ਕਹਿੰਦੇ ਸਾਡੇ ਭੇਜੇ ਹੋਏ ਆ, ਉਹ ਉਹੀ ਜੇ ਸਭ ਤੋਂ ਜ਼ਿਆਦਾ ਕਹਿੰਦੇ ਆ ਰਵਾਇਤੀ ਪਾਰਟੀਆਂ, ਜਿਨ੍ਹਾਂ ਰਵਾਇਤੀ ਪਾਰਟੀਆਂ ਤੋਂ ਏਬੀਸੀ ਸਿੱਖ ਕੇ ਗਏ ਆ। ਫਿਰ ਮੈਨੂੰ ਆਸ਼ੂ ਜੀ ਦੀ ਗੱਲ ਯਾਦ ਆ ਜਾਂਦੀ ਹੈ ਵੀ ਕਾਂਗਰਸ ਨਾ ਇੱਕ ਨਰਸਰੀ ਹੈ, ਉਹ ਪੌਦੇ ਤਿਆਰ ਕਰਦੀ ਹੈ, ਹੈਨਾ, ਤੇ ਬਾਕੀ ਬਾਕੀ ਪਾਸੇ ਉਹ ਚਲੇ ਜਾਂਦੇ ਆ।
ਨਹੀਂ, ਫਿਰ ਕਿਤੇ ਖਾਦ 'ਚ ਕਮੀ ਰਹਿ ਗਈ, ਸਹੀ ਨਹੀਂ ਪਾਈ, ਜਾਂ ਕੀ ਉਹ ਜਦੋਂ ਪਾਣੀ ਸਹੀ ਨਹੀਂ, ਉਹ ਬੁੱਢੇ ਨਾਲੇ ਵਾਲਾ ਚਲਾ ਗਿਆ ਉੱਧਰ?
ਮਾਂ ਪਿਓ 'ਚ ਕਦੀ ਕਮੀ ਨਹੀਂ ਹੁੰਦੀ।
ਮੈਂ ਤਾਂ ਪਾਣੀ ਮੈਂ ਤਾਂ ਪਾਣੀ ਕਿਹਾ।
ਮੈਂ ਮੈਂ ਪਾਣੀ ਦੀ ਗੱਲ ਨਹੀਂ ਕਰ ਰਹੀ। ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਆ ਵੀ ਮਾਂ ਮਾਂ ਪਿਓ 'ਚ ਕਦੀ ਕਮੀ ਨਹੀਂ ਹੁੰਦੀ, ਪੁੱਤ ਕਪੁੱਤ ਹੁੰਦੇ ਆ।
ਜੀ ਠੀਕ ਹੈ ਜੀ, ਮਾਤ ਕੋ ਮਾਤ ਨਾ ਹੋ।
ਹਾਂ, ਮਾਂ ਪਿਓ ਤਾਂ ਨਹੀਂ ਕਦੀ ਕਰਦੇ ਨਾ, ਉਹ ਤਾਂ ਹਰੇਕ ਨੂੰ ਕਦੀ ਵਿਤਕਰਾ ਨਹੀਂ ਕਰਦੇ ਹੈਗੇ।
ਕਦੀ ਵਿਤਕਰੇ ਨਹੀਂ,
ਇਹ ਉਹਨਾਂ ਦਾ ਕਰੈਕਟਰ ਹੈ, ਉਹਨਾਂ ਨੇ ਆਪਣੀ ਪਾਰਟੀ ਨਾਲ ਕੀ ਕੀਤਾ।
ਜੀ।
ਪਰ ਜਿਹੜੀ ਸਾਡੀ ਜ਼ਿੰਮੇਵਾਰੀ ਹੈ ਲੁਧਿਆਣੇ ਲਈ ਹੈ। ਜੇ ਆਸ਼ੂ ਜੀ ਪਿਛਲੇ ਦੋ ਸਾਲਾਂ ਤੋਂ ਜੇਲ੍ਹ ਦੀ ਉਹ ਕੱਟ ਰਹੇ ਆ, ਤਾਂ ਅਸੀਂ ਵੀ ਪਾਰਟੀ ਕਦੀ ਵੀ ਚੇਂਜ ਕਰ ਲੈਂਦੇ, ਪਰ ਆਪਣੇ ਇੱਕ ਅਸੂਲ ਹੈ, ਆਪਣੀ ਇੱਕ ਪਾਰਟੀ ਹੈ ਔਰ ਅਸੀਂ ਲੋਕਾਂ ਲਈ ਹੈ।
ਜੀ।
ਪਾਰਟੀ ਬਾਅਦ ਚੋਂ ਹੈ। ਜਿਹੜਾ ਤੁਸੀਂ ਇੱਕ ਬੀੜਾ ਚੁੱਕਦੇ ਹੋ ਕੰਮ ਕਰਨ ਦਾ, ਸਮਾਜ ਸੇਵਾ ਦਾ, ਉਹਦੇ ਵਿੱਚ ਫਿਰ ਤੁਹਾਡੀਆਂ ਪਾਰਟੀਆਂ ਨਹੀਂ ਆਉਂਦੀਆਂ।
ਇੱਕ ਕੁਐਸਚਨ ਇਹ ਜਨਤਾ ਦਾ ਕੁਐਸਚਨ ਹੈ ਬੜਾ, ਅੱਜ ਤੁਸੀਂ ਆਪ ਛੇੜਿਆ ਤਾਂ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਪੁੱਛਣ ਦੀ। ਹਰ ਬੰਦਾ ਇਹ ਕਹਿੰਦਾ ਕਿ ਜੀ ਬਹੁਤ ਸਾਰੇ ਤੁਹਾਡੇ ਕੁਲੀਗ, ਤੁਹਾਡੇ ਬੱਚਿਆਂ ਦੀ ਤਰ੍ਹਾਂ ਜਿਨ੍ਹਾਂ ਨੂੰ ਗਰੋ ਕੀਤਾ, ਪ੍ਰੈਸ਼ਰ ਦੇ ਵਿੱਚ ਆ ਕੇ ਉਹਨਾਂ ਨੇ ਵੱਖ-ਵੱਖ ਪਾਰਟੀਆਂ ਦਾ ਦਾਮਨ ਫੜ ਲਿਆ, ਤੇ ਆਸ਼ੂ ਜੀ ਤੇ ਤਾਂ ਪੂਰਾ ਪ੍ਰੈਸ਼ਰ ਪਿਆ, ਮਤਲਬ ਇੱਕ ਸਟੇਟ ਗਵਰਨਮੈਂਟ ਦਾ ਵੀ ਪਿਆ, ਸੈਂਟਰ ਦਾ ਵੀ ਪੈ ਗਿਆ, ਤੇ ਤੁਸੀਂ ਲੋਕਾਂ ਨੇ ਪਾਰਟੀ ਨਹੀਂ ਛੱਡੀ। ਕਿਹੜੇ ਆ ਮਤਲਬ ਕਾਂਗਰਸ ਦੇ ਨਾਲ ਤੁਹਾਡੀ ਉਹ ਉਹ ਕੀ ਕਹਿੰਦੇ ਆ ਗੱਲ ਵਕੜੀ ਪਈ ਹੋਈ ਹੈ?
ਦੇਖੋ, ਕਾਂਗਰਸ ਨੇ ਬਹੁਤ ਕੁਝ ਦਿੱਤਾ ਕਿਸੇ ਕਿਸੇ ਲਈ ਉਹ ਪਾਰਟੀ, ਉਹਨਾਂ ਦੀ ਆਈਡੀਓਲੋਜੀ ਮਾੜੀ ਹੋ ਸਕਦੀ ਹੈ, ਕਿਸੇ ਲਈ ਉਹ ਚੰਗੀ ਹੋ ਸਕਦੀ ਹੈ, ਪਰ ਹਰੇਕ ਬੰਦੇ ਦਾ ਆਪਣਾ ਕਰੈਕਟਰ, ਆਪਣੇ ਅਸੂਲ ਹੁੰਦੇ ਆ।
ਜੀ। ਜੀ।
ਜਿਨ੍ਹਾਂ ਚੀਜ਼ਾਂ ਪਿੱਛੇ ਆਸ਼ੂ ਜੀ ਤੇ ਇੰਨੇ ਪ੍ਰੈਸ਼ਰ ਪਾ ਰਿਹਾ ਸੰਦੀਪ ਜੀ, ਸਭ ਤੋਂ ਪਹਿਲਾਂ ਕੌਣ ਬੋਲਿਆ ਸੀਗਾ? ਤੁਹਾਡੇ ਚੈਨਲ ਤੇ ਵੀ ਕਾਫੀ ਕੁਝ ਆਇਆ।
ਹਾਂ ਹਾਂ ਬਿਲਕੁਲ ਆਇਆ ਸੀ।
ਆ ਹੁਣ ਨਾ ਜਿਹੜੇ ਬੋਲੇ ਸੀ ਬਲਵਿੰਦਰ ਸੇਖੋਂ ਡੀਐਸਪੀ ਸਰ ਉਹਨਾਂ ਦੀ ਇੱਕ ਇੰਟਰਵਿਊ ਕਰੋ ਜਿਹੜੇ ਉਹਨਾਂ ਨੇ ਐਲੀਗੇਸ਼ਨ ਲਾਏ ਸੀ, ਮੈਨੂੰ ਥ੍ਰੈਟ ਕੀਤਾ, ਮੈਨੂੰ ਮਾਰਨ ਦੀ ਧਮਕੀਆਂ ਦਿੱਤੀਆਂ।
ਜੀ, ਜੀ।
ਕੋਰਟ ਨੇ ਜਦੋਂ ਉਹਨਾਂ ਨੂੰ ਪੁੱਛਿਆ ਤੇ ਜਵਾਬ ਨਹੀਂ ਦੇ ਪਾਏ। ਉਹਨਾਂ ਨੂੰ ਜਾ ਕੇ ਪੁੱਛਿਆ ਵੀ ਆਸ਼ੂ ਤੇ ਐਡਾ ਵੱਡਾ ਇਲਜ਼ਾਮ ਲਗਾਇਆ ਸੀਗਾ, ਪ੍ਰੂਫ ਤਾਂ ਹੋਇਆ ਨਹੀਂ ਉਹ।
ਜੀ।
ਵਿਜੀਲੈਂਸ ਵਾਲਿਆਂ ਵਿੱਚ ਉਹਨਾਂ ਨੇ ਕਿਹਾ ਦੋ ਹਜ਼ਾਰ ਕਰੋੜ ਦਾ ਘਪਲਾ।
ਦੋ ਹਜ਼ਾਰ ਕਰੋੜ।
ਮੈਨੂੰ ਦੋ ਹਜ਼ਾਰ ਚੋਂ ਦੋ ਕਰੋੜ ਹੀ ਦੇ ਜੋ।
ਸਾਨੂੰ ਤਾਂ ਐਂ ਲੱਗਦਾ ਕਿ ਹਜ਼ਾਰ ਕਰੋੜ ਹੀ ਜ਼ੀਰੋ, ਮਤਲਬ ਉਹਨਾਂ ਦੀ ਵੈਲਿਊ ਹੀ ਨਹੀਂ ਰਹੀ ਹੈ। ਦੋ ਹਜ਼ਾਰ
ਹਜ਼ਾਰ ਕਰੋੜ ਦੀ ਮਤਲਬ ਕਿ ਵੈਲਿਊ ਖਤਮ ਕਰਤੀ ਆਸ਼ੂ ਦੇ ਨਾਮ ਤੇ, ਜਿਹਦੇ ਪਿੱਛੇ ਸੱਤ ਮਹੀਨੇ ਉਹਨਾਂ ਨੇ ਜੇਲ੍ਹ ਕੱਟੀ ਹੈ।
ਜੀ ਬਿਲਕੁਲ ਕੱਟੀ।
ਔਰ ਫੇਰ ਵੀ ਚਲਾਨ ਉਹਨਾਂ ਦੇ ਨਾਮ ਤੇ ਨਹੀਂ ਹੈ, ਔਰ ਹਾਈ ਕੋਰਟਸ ਦੇ ਵਿੱਚ ਪੈਂਡਿੰਗ ਹੈ ਸਾਰੀਆਂ ਉਹਨਾਂ ਦੀ, ਕੋਈ ਟ੍ਰਾਇਲ ਨਹੀਂ ਚੱਲ ਰਿਹਾ।
ਜੀ।
ਫਿਰ ਆਸ਼ੂ ਜੀ ਨੇ ਐਮਪੀ ਇਲੈਕਸ਼ਨ ਲੜਨੇ ਹੈਗੇ ਆ, ਲੜਨੇ ਸੀ ਨਹੀਂ ਲੜਨੇ ਸੀ ਤਾਂ ਕਾਂਗਰਸ ਨੂੰ ਪਤਾ ਸੀਗੇ, ਲੇਕਿਨ ਆਸ਼ੂ ਜੀ ਦੂਜੀ ਏਜੰਸੀ ਨੇ ਅੰਦਰ ਭੇਜਤੇ।
ਜੀ। ਬਿਲਕੁਲ।
ਆਪਣਾ ਕਰੈਕਟਰ ਹੈ।
ਜੀ।
ਮੈਂ ਅੱਜ ਵੀ ਉਹੀ ਗੱਲ ਜੋ ਮੈਂ ਅੱਜ ਤੋਂ ਦੋ ਸਾਲ ਪਹਿਲਾਂ ਕਹਿ ਰਹੀ ਸੀ, ਮੈਨੂੰ ਇੱਕ ਸਿੰਗਲ ਬੰਦਾ ਲੁਧਿਆਣੇ ਦਾ ਲਿਆ ਦਿਓ, ਚਾਹੇ ਪੰਜਾਬ ਦਾ ਲਿਆ ਦਿਓ, ਜਿਹੜਾ ਇਹ ਕਹਿ ਦੇਵੇ ਵੀ ਮੈਂ ਆਸ਼ੂ ਨੂੰ ਰਿਸ਼ਵਤ ਦੇ ਕੇ ਆਇਆ।
ਜੀ। ਜੀ। ਨਹੀਂ, ਇਹ ਤਾਂ ਸਾਨੂੰ ਪਤਾ ਹੈ ਕਿ ਉਲਟਾ ਲੋਕੀ ਇਹ ਵੀ ਕਹਿੰਦੇ ਰਹੇ ਹੈ ਕਿ ਆਸ਼ੂ ਜੀ ਤਾਂ ਉਹ ਸ਼ਖਸ ਹੈ, ਉਹ ਨੇਤਾ ਹੈਗੇ ਹੈ ਕਿ ਜੇ ਉਹਨਾਂ ਕੋਲ ਕੋਈ ਕੰਮ ਜਾਓ ਤਾਂ ਉਹ ਗੱਡੀ ਵੀ ਆਪਣੀ ਲੈ ਕੇ ਜਾਂਦੇ ਸੀ, ਤੇਲ ਵੀ ਆਪਣਾ ਲਾਉਂਦੇ ਸੀ, ਰੋਟੀ ਵੀ ਆਪਣੇ ਕੋਲੋਂ ਖਵਾਉਂਦੇ ਸੀ। ਇਹ ਤਾਂ ਮੈਨੂੰ ਮੈਂ ਔਨ ਰਿਕਾਰਡ ਇੰਟਰਵਿਊ ਤੇ ਚਲਾਇਆ ਹੋਇਆ ਜਿਹੜੇ ਲੋਕਾਂ ਨੇ ਕਿਹਾ। ਤੇ ਮੈਂ ਇੱਕ ਚੀਜ਼ ਇਹ ਹੁਣ ਪੁੱਛਣਾ ਚਾਹੂੰਗਾ ਕਿ ਬਹੁਤ ਸਾਰੇ ਉਦੋਂ ਆਸ਼ੂ ਜੀ ਨਾਲ ਵੀ ਮੈਂ ਇੱਕ ਵਾਰੀ ਗੱਲਬਾਤ ਕੀਤੀ ਸੀ, ਪਰ ਤੁਹਾਡੇ ਨਾਲ ਗੱਲਬਾਤ ਕਰਨੀ ਰਹਿ ਗਈ ਕਿ ਉਦੋਂ ਤੁਹਾਡੀ ਹੀ ਪਾਰਟੀ ਦੇ ਨੇਤਾਵਾਂ ਨੇ ਆਰੋਪ ਲਾਏ ਸੀ ਕਿ ਆਸ਼ੂ ਜੀ ਦੀ ਇਹ ਜਿਹੜੀ ਹਾਲਤ ਹੈ, ਇਹ ਵੀ ਕੁਝ ਆਪਣੇ ਹੀ ਮਤਲਬ ਆਪਣਿਆਂ ਵੱਲੋਂ ਹੀ ਜੈਚੰਦ, ਜਿਵੇਂ ਕਹਿੰਦੇ ਨੇ ਹਰ ਪਾਰਟੀ ਦੇ ਵਿੱਚ ਕਹਿੰਦੇ ਕਾਂਗਰਸ ਨੂੰ ਦੁਸ਼ਮਣਾਂ ਦੀ ਲੋੜ ਨਹੀਂ ਹੈ, ਅੰਦਰ ਹੀ ਬਹੁਤ ਹੈਗੇ ਹੈ, ਕਿ ਆਪਣੇ ਹੀ ਕੋਈ ਕੀ ਜਿਹੜੇ ਸੀਗੇ ਉਹਨਾਂ ਦਾ ਹੀ ਦਿੱਕਤ ਸੀਗੀ ਤੇ ਇੱਦਾਂ ਦੇ ਹਾਲਾਤਾਂ ਚੋਂ ਗੁਜ਼ਰਨਾ ਪਿਆ ਹੈਗਾ। ਇਹ ਇੱਥੇ ਕਿੰਨੀ ਕੁ ਸੱਚਾਈ ਹੈ? ਤੁਹਾਨੂੰ ਯਾਦ ਹੀ ਹੈ ਕਿ ਇਹਨਾਂ ਨੇ ਕਿਹਾ ਸੀ ਔਰ ਉਹਨਾਂ ਨੇ ਵੀ ਔਨ ਰਿਕਾਰਡ ਇੰਟਰਵਿਊ 'ਚ ਕਿਹਾ ਸੀ, ਆਰੋਪ ਤਾਂ ਬਿੱਟੂ ਜੀ ਤੇ ਵੀ ਲੱਗੇ ਸੀਗੇ ਕਿ ਜੇ ਆਸ਼ੂ ਦੀ ਇਹ ਜੋ ਵੀ ਹਾਲਤ ਹੈ ਤੇ ਬਿੱਟੂ ਤੇ ਲੱਗੀ ਸੀ। ਉਸ ਨਾਮ ਤੁਹਾਡਾ ਵੀ ਆਇਆ ਸੀ, ਪਰ ਬੀਇੰਗ ਤੁਸੀਂ you are a respected lady, ਤੋਂ ਅਸੀਂ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ ਸੀ।
ਮੈਂ ਇਹਦੇ ਬਾਰੇ ਨਾ ਕਿਸੇ ਤੇ ਵੀ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ।
ਜੀ
ਮੈਂ ਕਹਿੰਦੀ ਆ ਵੀ ਆਸ਼ੂ ਜੀ ਲਈ ਨਾ ਇੱਕ ਬਲੈਸਿੰਗ ਇਨ ਡਿਸਗਾਈਜ਼ ਹੈ।
ਜੀ।
ਜੇ ਲੋਕਾਂ ਨੂੰ ਲੱਗ ਰਿਹਾ ਸੀ ਪਤਾ ਨਹੀਂ ਮੰਤਰੀ ਬਣਨ ਤੋਂ ਬਾਅਦ ਆਸ਼ੂ ਨੇ ਕੀ ਕਰ ਲਿਆ ਹੈਗਾ, ਉਹ ਸਾਰਿਆਂ ਨੂੰ ਬੜੀ ਪਿਕਚਰ ਕਲੀਅਰ ਹੋ ਗਈ ਹੈ ਕੀ ਕਰ ਲਿਆ।
ਜੀ। ਜੀ ਬਿਲਕੁਲ ਬਿਲਕੁਲ
ਦੋ ਹਜ਼ਾਰ ਕਰੋੜ ਕਹਿਣਾ ਬਹੁਤ ਸੌਖਾ ਆ, ਪੈਸੇ ਇਕੱਠੇ ਕਰਨੇ ਬਹੁਤ ਔਖੇ ਆ। ਫਿਰ ਇੱਕ ਬੰਦਾ ਲਿਆ ਦਿਓ ਜਿਹਨੇ ਕਿਹਾ ਹੋਵੇ ਮੈਂ ਦਿੱਤੇ ਹੈਗੇ ਆ। ਮੈਂ ਤਾਂ ਤੁਹਾਨੂੰ ਲੁਧਿਆਣਾ ਛੱਡੋ, ਪੰਜਾਬ ਦੀ ਗੱਲ ਕਰ ਰਹੀ ਹਾਂ, ਤੁਸੀਂ ਆਪ ਹੀ ਇਹ ਕਹਿ ਰਹੇ ਹੋ ਵੀ ਲੋਕੀ ਕਹਿ ਰਹੇ ਅਸੀਂ ਨਹੀਂ ਦਿੱਤੇ, ਫਿਰ ਉਹ ਦੋ ਹਜ਼ਾਰ ਕੌਣ ਦੇ ਕੇ ਗਿਆ?
ਬਿਲਕੁਲ ਠੀਕ ਹੈ।
ਜਿਹੜੇ ਉਹਨਾਂ ਦੇ ਸਾਥੀ ਸੀਗੇ ਐਮਐਲਏ ਜਾਂ ਮਿਨਿਸਟਰ, ਉਹ ਦੇ ਕੇ ਗਏ ਆ।
ਇਹ ਤਾਂ ਹੁਣ ਡੈਫੀਨੇਟਲੀ ਡੈਫੀਨੇਟਲੀ ਇਹ ਤਾਂ ਦੇਖਣਾ ਪਏਗਾ ਕਿ ਹੁਣ ਉਹ ਸਿਸਟਮ ਦੇ ਵਿੱਚ ਉਹਨਾਂ ਨੇ ਆਰੋਪ ਲਾਏ ਸੀ, ਸਿਸਟਮ ਦੇ ਵਿੱਚੋਂ ਇੰਨੇ ਦੇ ਚੀਜ਼ਾਂ ਦੇ ਹੇਰ ਫੇਰ ਹੋਏ ਆ, ਉਸ ਤੇ ਅਸੀਂ ਵੀ ਜਿਵੇਂ ਤੁਸੀਂ ਇਹ ਤਾਂ ਹੁਣ ਹਾਂ ਇਹ ਪੁੱਛਣ ਵਾਲੇ ਸਵਾਲ ਹੈਗੇ ਕਿ ਕੌਣ ਦੇ ਕੇ ਗਿਆ।
ਦੱਸੋ ਕੌਣ ਦੇ ਕੇ ਗਿਆ? ਕੌਣ ਦੇ ਕੇ ਗਿਆ? ਇਹ ਇਹ ਕੌਣ ਦੇ ਕੇ ਗਿਆ?
ਬਿਲਕੁਲ ਜੀ।
ਮੈਂ ਮੈਂ ਤਾਂ ਜਦੋਂ ਮੈਨੂੰ ਬੁਲਾਇਆ ਸੀ ਨਾ ਏਜੰਸੀਆਂ ਨੇ, ਮੈਂ ਉਹਨਾਂ ਨੂੰ ਵੀ ਪੁੱਛਿਆ ਸੀ, ਮੈਂ ਕਿਹਾ ਜੇ ਤੁਹਾਨੂੰ ਕਿਸੇ ਨੇ ਕੰਪਲੇਂਟ ਦਿੱਤੀ ਨਾ ਵੀ ਮੈਂ ਆਸ਼ੂ ਜੀ ਨੂੰ ਅਸੀਂ ਆਸ਼ੂ ਜੀ ਨੇ ਇੰਨੇ ਪੈਸੇ ਕਮਾ ਲਏ ਵੀ ਸੌ ਕਰੋੜ ਦੋ ਹਜ਼ਾਰ ਕਰੋੜ ਹੈ ਨਾ, ਵੀ ਉਹਨੂੰ ਪੁੱਛੋ ਵੀ ਕਦੋਂ ਦਿੱਤੇ, ਕਿੱਥੇ ਦਿੱਤੇ, ਕਿਹੜੇ ਕੰਮ ਲਈ ਦਿੱਤੇ।
ਹਾਂ ਜੀ ਜੀ। ਪਰ ਇੱਕ ਚੀਜ਼ ਦਾ ਸਾਨੂੰ ਅੱਜ ਦੁੱਖ ਲੱਗਿਆ, ਜਿਵੇਂ ਤੁਸੀਂ ਕਿਹਾ ਕਿ ਤੁਹਾਨੂੰ ਦੋ ਕਰੋੜ ਵੀ ਨਹੀਂ ਮਿਲੇ।
ਮੈਂ ਮੈਂ ਇੱਕ ਗੱਲ ਦੱਸਾਂ, ਟਾਂਡਾ ਸਾਹਿਬ ਨਾਲ ਜਦੋਂ ਆਸ਼ੂ ਜੀ ਕਾਉਂਸਲਰ ਸੀ ਉਦੋਂ ਕਹਿੰਦੇ ਹੁੰਦੇ ਸੀ ਵੀ ਆਸ਼ੂ ਕੋਲ ਕਰੋੜਾਂ ਆ।
ਜੀ। ਜੀ।
ਮੈਂ ਅੱਜ ਵੀ ਕਹਿੰਦੀ ਕਰੋੜਾਂ ਆ। ਮੇਰੇ ਫਾਦਰ ਇਨ ਲਾਅ ਨੇ ਮੇਰੇ ਲਈ ਇੰਨਾ ਕੁ ਛੱਡਿਆ ਹੋਇਆ, ਮੈਨੂੰ ਕਿਸੇ ਦੇ ਕਰੋੜ ਦੀ ਲੋੜ ਨਹੀਂ ਹੈ।
ਬਿਲਕੁਲ ਠੀਕ ਹੈ
ਮੈਂ ਦੋ ਸਾਲ ਦੀ ਆਸ਼ੂ ਜੀ ਅੰਦਰ ਹੈ ਤੇ ਮੈਂ ਅੱਜ ਤੱਕ ਕੋਈ ਇਹ ਨਹੀਂ ਕਹੂਗਾ ਵੀ ਮਮਤਾ ਨੇ ਸਾਨੂੰ ਕਿਹਾ ਹੈਗਾ।
ਜੀ, ਬਿਲਕੁਲ ਠੀਕ ਹੈ।
ਤੇ ਮੇਰੇ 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 ਫਾਦਰ ਇਨ ਲਾ, ਮੇਰੇ ਮਦਰ ਇਨ ਲਾ, ਸਾਡੇ ਲਈ ਮੈਂ ਕਹਿੰਦੀ ਆ ਵੀ ਉਹਨਾਂ ਦਾ ਆਸ਼ੀਰਵਾਦ ਕਾਫੀ ਹੈ, ਮੇਰੇ ਕੋਲ ਆਪਣਾ ਹੀ ਬਹੁਤ ਹੈ।
ਠੀਕ ਹੈ ਮੈਮ, ਇੱਕ ਆਖਰੀ ਕੁਐਸਚਨ। ਕਹਿੰਦੇ ਆ ਕਿ ਇਦਾਂ ਦੀ ਪਰਸੈਪਸ਼ਨਾਂ ਹੁੰਦੀਆਂ ਕਿ ਜਿਹਦੀ ਵਿਧਾਨ ਸਭਾ ਹੁੰਦੀ ਹੈ, ਅ, ਕਹਿੰਦੇ ਆ ਕਿ ਅੱਜ ਨਿਗਮ ਚੁਣਾਵ ਵੀ ਅਕਸਰ ਉਹੀ ਪਾਰਟੀ ਲੈ ਜਾਂਦੀ ਹੈ, ਕਿਉਂਕਿ ਤੰਤਰ ਵੀ ਉਹਨਾਂ ਦੀ ਸਪੋਰਟ ਕਰ ਦਿੰਦਾ ਹੈ ਔਰ ਮਤਲਬ ਧੱਕਾਸ਼ਾਹੀ ਬਹੁਤ ਚੱਲਦੀ ਹੈ। ਇਹ ਵਿਪਕਸ਼ ਆਰੋਪ ਲਗਾਉਂਦਾ ਰਿਹਾ। ਕੀ ਇਦਾਂ ਦਾ ਕੁਝ ਹੁੰਦਾ ਹੈ?
ਹੋਇਆ ਸੀ, ਤੁਹਾਨੂੰ ਯਾਦ ਹੋਊਗਾ, ਭੁੱਲ ਗਏ?
ਨਹੀਂ, ਮੈਂ ਤਾਂ ਤੁਹਾਡੇ ਤੋਂ ਪੁੱਛ ਰਿਹਾ ਜੀ।
ਦੋ ਹਜ਼ਾਰ ਬਾਰਾਂ ਚ ਆਸ਼ੂ ਜੀ ਦੀ ਬਾਂਹ ਟੁੱਟੀ ਸੀਗੀ, ਉਦੋਂ ਦੂਸਰੀ ਸਰਕਾਰ ਸੀਗੀ।
ਬਿਲਕੁਲ ਟੁੱਟੀ ਸੀ। ਜੀ।
ਪਰ ਮੈਂ ਕਹਿੰਦੀ ਆ ਵੀ ਮੇਰਾ ਵਾਰਡ ਬੜਾ ਲੋਕ ਸਿਆਣੇ ਆ ਔਰ ਹੁਣ ਤਾਂ ਉਸ ਤੋਂ ਵੀ ਜ਼ਿਆਦਾ ਹੋ ਗਿਆ।
ਜੀ। ਜੀ।
ਧੱਕਾ ਐਦਾਂ ਨਹੀਂ ਹੋਣ ਹੋਏਗਾ। ਕਾਗਜ਼ਾਂ ਨੂੰ ਹੇਰ ਫੇਰ ਕਰਨਗੇ, ਉਹਦੇ ਲਈ ਵੀ ਲੜਾਂਗੇ, ਬੂਥਸ ਤੇ ਧੱਕਾ ਕਰਨਗੇ, ਉਹਦੇ ਲਈ ਵੀ ਲੜਾਂਗੇ, ਪਰ ਵੋਟ ਲੋਕਾਂ ਨੇ ਪਾਣੀ ਆ।
ਜੀ। ਜੀ। ਬਿਲਕੁਲ
ਜੇ ਸਟੇਟ ਗਵਰਨਮੈਂਟ ਉਹਨਾਂ ਦੀ ਆ, ਮੈਂ ਲੋਕਾਂ ਨੂੰ ਫੇਰ ਇੱਕੋ ਹੀ ਕੁਐਸਚਨ, ਤਿੰਨ ਸਾਲਾਂ ਦੇ ਵਿੱਚ ਕੀ ਮਿਲਿਆ ਤੁਹਾਨੂੰ?
ਹੂੰ।
ਤੁਸੀਂ ਲੁਧਿਆਣੇ ਲਈ ਵੋਟ ਕਰਨੀ ਹੈ, ਹੁਣ ਤੁਸੀਂ ਪੰਜਾਬ ਲਈ ਵੋਟ ਨਹੀਂ ਕਰਨੀ।
ਠੀਕ ਹੈ।
ਪੰਜਾਬ ਲਈ ਤਾਂ ਤੁਸੀਂ ਭੁਗਤ ਚੁੱਕੇ ਹੋ ਪੰਜਾਬ ਦਾ ਕੀ ਹਾਲ ਹੈ।
ਹੂੰ।
ਤੁਸੀਂ ਜਿਹੜੀ ਲੇਡੀਜ਼ ਨੇ ਹਜ਼ਾਰ ਰੁਪਏ ਪਿੱਛੇ ਵੋਟ ਕੀਤਾ, ਉਹ ਆਪਣੇ ਜਿਹੜੇ ਉਹਨਾਂ ਦੇ ਹਸਬੈਂਡ ਹੈ ਨਾ, ਉਹਨਾਂ ਦੇ ਬੱਚੇ ਹੈ, ਉਹਨਾਂ ਦਾ ਫਿਊਚਰ ਪਿਛਲੇ ਪੰਜਾਹ ਸਾਲ ਪਿੱਛੇ ਕਰ ਚੁੱਕੀਆਂ। ਉਹਨਾਂ ਦੀ ਇੰਡਸਟਰੀ ਖਤਮ ਹੈ, ਬਿਜਲੀ ਮਹਿੰਗੀ ਹੋ ਚੁੱਕੀ ਹੈਗੀ ਆ ਉਹਨਾਂ ਲਈ, ਤੁਹਾਡੀ ਜਿਹੜੀ ਕਿਚਨ ਦਾ ਖਰਚਾ ਹੈ ਉਹ ਮਹਿੰਗਾ ਹੋ ਚੁੱਕਾ।
ਜੀ।
ਜੇ ਤੁਸੀਂ ਸੈਂਟਰ ਗਵਰਨਮੈਂਟ ਦੀ ਗੱਲ ਕਰੋ, ਤੁਹਾਡਾ ਤੇਲ, ਪੈਟਰੋਲ ਸਭ ਦੇ ਡੀਜ਼ਲ ਦੇ ਰੇਟ ਵੱਧ ਚੁੱਕੇ ਆ, ਜੀਐਸਟੀ ਫਿਰ ਤੁਹਾਡੀ ਵਧਾਤੀ ਹੈਗੀ ਆ, ਜਿਹਦੇ ਪਿੱਛੇ ਫਿਰ ਦੁਬਾਰਾ ਪ੍ਰੈਸ ਕਾਨਫਰੰਸ ਹੋ ਰਹੀਆਂ ਹੈਗੀਆਂ।
ਹਾਂ। ਜੀ। ਹੂੰ।
ਸੋ ਕਾਂਗਰਸ ਐਦਾਂ ਦਾ ਕੁਝ ਨਹੀਂ ਕਰਦੀ ਹੈਗੀ। ਇਹਨੂੰ ਸੋਚ ਕੇ ਵੋਟ ਕਰਨਾ। ਤੁਸੀਂ ਲੁਧਿਆਣੇ ਲਈ ਵੋਟ ਕਰ ਰਹੇ ਹੋ, ਤੁਸੀਂ ਆਪਣੀ ਸੜਕਾਂ ਨੂੰ ਦੇਖ ਕੇ ਵੋਟ ਕਰਨਾ ਵੀ ਦੋ ਸਾਲ ਦੇ ਵਿੱਚ ਜਿਹੜੇ ਐਮਐਲਏ ਕਾਰਪੋਰੇਸ਼ਨ ਨੂੰ ਰਨ ਕਰ ਰਹੇ ਸੀ, ਉਹਨਾਂ ਨੇ ਤੁਹਾਨੂੰ ਗੱਡੇ ਦਿੱਤੇ ਆ ਕਿ ਆ ਪੰਦਰਾਂ ਦਿਨਾਂ ਦੇ ਵਿੱਚ ਪੈਚ ਦਿੱਤੇ ਆ।
ਠੀਕ ਹੈ ਜੀ।
ਤੁਸੀਂ ਇਹ ਸੋਚ ਕੇ ਵੋਟ ਕਰਨਾ ਕਿ ਤੁਹਾਡੇ ਜਿਹੜੀਆਂ ਸਟੈਂਪਸ ਲਗਾਉਣ ਨੂੰ ਉਹਨਾਂ ਨੇ ਦੋ ਘੰਟੇ ਤੁਹਾਨੂੰ ਬਾਹਰ ਖੜਾ ਰੱਖਿਆ ਜਾਂ ਤੁਹਾਨੂੰ ਸੌ ਰੁਪਏ ਖਰਚ ਕਰਕੇ ਐਮਐਲਏ ਦੇ ਘਰ ਤੱਕ ਜਾਣਾ ਪਿਆ, ਜਿਹੜੇ ਇਹਨਾਂ ਨੇ ਦੋ ਸਾਲ ਇਲੈਕਸ਼ਨ ਲੇਟ ਕਰਵਾਏ ਆ।
ਠੀਕ ਹੈ
ਇੱਕ ਆਮ ਬੰਦੇ ਲਈ ਨਾ ਸੌ ਰੁਪਏ ਦੀ ਰਿਕਸ਼ਾ ਕਰਕੇ ਜਾਣਾ ਬੜਾ ਔਖਾ ਆ।
ਜੀ।
ਜਿਹਨੇ ਸਨੇਤ ਤੋਂ ਜਾਣਾ ਆ ਨਾ ਘੁਮਾਰ ਮੰਡੀ, ਪੰਜਾਹ ਰੁਪਏ ਤਾਂ ਲੱਗਦੇ ਆ, ਪੈਟਰੋਲ ਖਰਚ ਹੁੰਦਾ ਆ।
ਬਿਲਕੁਲ ਲੱਗਦੇ। ਜੀ।
ਤੇ ਉਹਦੀ ਕੀ ਕਸੂਰ ਸੀਗਾ ਜਿਹੜੇ ਇਲੈਕਸ਼ਨ ਨਹੀਂ ਕਰਾਏ? ਉਹ ਆਪਣੇ ਘਰ ਦੇ ਮੁਹੱਲੇ ਦੇ ਵਿੱਚ ਕਾਉਂਸਲਰ ਤੋਂ ਸਟੈਂਪ ਲਾ ਲੈਂਦਾ। ਹਰ ਚੀਜ਼ ਨੂੰ ਦੇਖਣ, ਫਿਰ ਵੋਟ ਕਰਨ।
Thank you, thank you. ਸੋ ਇਹ ਸੀਗੀ ਸ਼੍ਰੀਮਤੀ ਮਮਤਾ ਆਸ਼ੂ, ਜਿਨ੍ਹਾਂ ਨੇ ਬੜਾ ਅ, ਬੇਬਾਕੀ ਨਾਲ ਆਪਣੇ ਚਿਰ ਪਰਿਚਿਤ ਅੰਦਾਜ਼ ਦੇ ਵਿੱਚ ਸਵਾਲਾਂ ਦੇ ਜਵਾਬ ਦਿੱਤੇ। ਸੋ ਹੋਰ ਵੀ ਸਮੇਂ-ਸਮੇਂ ਇਸ ਅ, ਚੋਣਾਂ ਦੇ ਦੌਰਾਨ ਇਹਨਾਂ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi.